ਪਿਛਲੇ ਦਿਨੇ ਮੇਰੀ ਇੱਕ ਇੰਟਰਵਿਊ Makhu ਸਾਹਿਬ ਦੇ ਨਾਲ viral ਹੁੰਦੀ ਹੈ, ਜਿਹਦੀ ਵਿੱਚ ਇੱਕ ਗੱਲਬਾਤ ਹੁੰਦੀ ਹੈ ਲੱਖੇ ਸਿਧਾਣੇ ਦੇ ਹੱਥੋਂ ਇੱਕ ਸਿੱਖ ਪ੍ਰਚਾਰਕ ਦੇ ਕਤਲ ਦੀ, ਕਿ ਲੱਖੇ ਸਿਧਾਣੇ ਦੇ ਹੱਥੋਂ ਇੱਕ ਕਤਲ ਹੋਇਆ। ਤੁਹਾਡੇ ਨਾਲ ਮੇਰੀ ਜਿਹੜੀ ਗੱਲਬਾਤ ਹੁੰਦੀ ਹੈ, ਉਹਦੇ 'ਚ ਇਹ ਗੱਲਬਾਤ ਨਿਕਲ ਕੇ ਆਉਂਦੀ। ਇਹ ਜਨਤਾ ਜਿਹੜੀ ਹੈਗੀ ਹੈ ਨਾ, ਇਸ ਸਵਾਲ ਤੇ ਬਹੁਤ ਸਾਰੇ ਫੋਨ ਕਾਲਸ ਕਰ ਰਹੀ ਹੈ, ਤੁਹਾਨੂੰ ਵੀ ਬਹੁਤ ਸਾਰੇ ਫੋਨ ਕਾਲ ਆਏ ਹੋਣੇ ਆ। ਪਰ ਗੱਲ ਇਹ ਆ ਕਿ ਜਿੱਥੇ Makhu ਹਰ ਇੱਕ ਬੰਦੇ ਨੂੰ ਸਵਾਲ ਪੁੱਛਦਾ, ਹਰ ਇੱਕ ਬੰਦੇ ਨੂੰ ਫੋਨ ਲਾ ਕੇ ਹਰ ਇੱਕ ਮੁੱਦੇ ਤੇ ਸਵਾਲ ਕਰਦਾ, ਉਹ Makhu ਜਿਹੜਾ ਬੇਬਾਕ ਆ, ਜਿਹੜਾ ਬੋਲਣ ਦੇ ਵਿੱਚ ਜੱਕਦਾ ਨਹੀਂ, ਉਹ Makhu ਇੱਕ ਸਿੱਖ ਪ੍ਰਚਾਰਕ ਦੇ ਕਤਲ ਤੇ ਚੁੱਪ ਕਿਉਂ ਆ, ਬੋਲਿਆ ਕਿਉਂ ਨਹੀਂ, ਔਰ ਅੱਜ ਤੱਕ ਇਹ ਜਿਹੜਾ ਮੁੱਦਾ ਹੈਗਾ ਇਹ ਅਲੋਪ ਕਿਉਂ ਰਹਿ ਗਿਆ? ਇਹ ਸਵਾਲ ਬਹੁਤ ਵੱਡਾ Makhu ਸਾਹਿਬ, ਔਰ ਤੁਹਾਨੂੰ ਅੱਜ ਇਹਦੇ ਤੇ ਜਵਾਬ ਦੇਣਾ ਪੈਣਾ ਕਿ ਤੁਸੀਂ ਚੁੱਪ ਕਿਉਂ ਰਹਿ ਗਏ, ਤੁਹਾਨੂੰ ਡਰ ਕਿਸ ਦਾ ਹੈ?
ਤੁਸੀਂ ਇਹ ਸਵਾਲ ਕੀਤਾ ਵੀ ਹਰਪ੍ਰੀਤ ਸਿੰਘ Makhu ਨੂੰ ਪਤਾ ਸੀ ਤੇ ਇਹਨੇ ਪੁੱਛਿਆ ਕਿਉਂ ਨਹੀਂ? ਲੱਖੇ ਨੇ ਕਤਲ ਕੀਤਾ, ਲੱਖੇ ਨੇ ਸਾਡੀ ਕੌਮ ਦਾ ਪ੍ਰਚਾਰਕ ਮਾਰਿਆ, ਇਹ ਸਵਾਲ ਖੜਾ ਹੋਣਾ ਚਾਹੀਦਾ
ਜੀ। Makhu ਸਾਹਿਬ,
ਜੇ ਇਸ ਕਹਾਣੀ ਨੂੰ ਕੋਈ ਹੋਰ ਮੋੜ ਦੇਣ ਦਾ ਯਤਨ ਕਰੇਗਾ ਨਾ, ਤੇ ਫਿਰ ਮੈਂ ਲਿਹਾਜ਼ ਨਹੀਂ ਕਰਾਂਗਾ ਬਿਲਕੁਲ ਵੀ, ਕਿਉਂਕਿ ਕੌਮ ਦੇ
ਜੀ।
ਮੈਂ ਕਿਹਾ ਲੱਖੇ ਸਿਧਾਣੇ ਜਿਹੜਾ ਤੂੰ ਕੌਮ ਦਾ ਪ੍ਰਚਾਰਕ ਮਾਰਿਆ ਨਾ, ਉਹ ਆਮ ਪ੍ਰਚਾਰਕ ਨਹੀਂ ਸੀ।
ਹੂੰ
ਕਿਹਦਾ ਮਤਲਬ? ਲੱਖੇ ਸਿਧਾਣੇ ਦੀ ਤੇ ਮੇਰੀ ਪਟਿਆਲਾ ਸਟੂਡੀਓ, ਅਕਾਲ ਚੈਨਲ ਦੇ ਸਟੂਡੀਓ ਵਿੱਚ ਇੰਟਰਵਿਊ ਹੋਈ ਸੀ, ਅੱਜ ਵੀ ਉਹ ਇੰਟਰਵਿਊ YouTube ਤੇ ਪਈ ਹੋਈ ਹੈ। ਨਾ ਉਹ ਤੋਂ lakha ਮੁਨਕਰ ਹੋ ਸਕਦਾ, ਨਾ ਉਹ ਤੋਂ ਮੈਂ ਮੁਨਕਰ ਹੋ ਸਕਦਾ। ਇਹ ਗੱਲ Deep Sidhu ਤੇ ਸਵਾਲ ਆਇਆ ਔਰ ਮੈਂ ਕਹਿੰਦਾ ਵੀ ਹਰ Punjabi ਸੁਣੇ, ਹਰ ਧਰਮ ਨੂੰ ਪਿਆਰ ਕਰਨ ਵਾਲਾ ਸੁਣੇ, ਪੰਥ ਨੂੰ ਪਿਆਰ ਕਰਨ ਵਾਲਾ ਸੁਣੇ।
ਹੂੰ
ਦੇਖੋ, Lakha Sidhana ਰੱਬ ਨੂੰ ਜਾਨ ਦੇਣੀ ਹੈ, ਝੂਠ ਨਾ ਬੋਲੇ।
ਹੂੰ
ਅਜਮੇਰ ਸਿੰਘ ਸੱਚ ਬੋਲੇ, ਠੀਕ ਆ, ਤਾਂ ਮੇਰੀ ਇੱਕ ਬੇਨਤੀ ਹੈ।
ਜੀ।
ਬਾਪੂ ਡਿਬਡਬਾ ਜੀ ਵੀ ਸੱਚ ਬੋਲਣਗੇ, ਮੈਨੂੰ ਆਸ ਹੈ ਉਹਨਾਂ ਤੋਂ।
ਹੂੰ
ਮਨਜੀਤ ਕਰਤਾਰਪੁਰ ਵੀ ਸੱਚ ਬੋਲੇ, ਮੈਨੂੰ ਉਹ ਤੋਂ ਵੀ ਆਸ ਹੈ, ਮੈਂ ਹੱਥ ਬੰਨ੍ਹ ਕੇ ਗੱਲ ਕਰਦਾ ਮਾਂ।
ਹੂੰ
ਹਰਨੇਕ ਸਿੰਘ ਫੌਜੀ ਉੱਪਲ, ਉਹ ਵੀ ਸੱਚ ਬੋਲੇ, ਮੈਨੂੰ ਆਸ ਹੈ, ਹਨਾ।
ਹੂੰ
ਹੁਣ ਸੁਣਿਆ ਜੀ।
ਇਸ ਮੀਟਿੰਗ ਦੀ ਗੱਲ ਮਨਜੀਤ ਕਰਤਾਰਪੁਰ ਇਹ ਵੀ ਦੱਸਦਾ ਹੈ ਕਿ ਪਰਵਾਨੇ ਦੇ ਘਰ ਪਟਿਆਲੇ ਬੈਠ ਕੇ ਉਹਨਾਂ ਨੇ ਕੋਈ ਰਿਕਾਰਡਿੰਗ ਸੁਣੀ, ਠੀਕ ਆ, ਜਿਹੜੀ ਰਿਕਾਰਡਿੰਗ ਸੁਣ ਕੇ Deep Sidhu ਇਹ ਕਹਿੰਦਾ ਵੀ Deep Sidhu ਦੇ ਪੈਰਾਂ ਦੇ ਥੱਲੋਂ ਦੀ ਜ਼ਮੀਨ ਨਿਕਲ ਗਈ।
ਹੂੰ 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 ਹਾਂ, ਉਹਨੇ ਗੱਲ ਕਹੀ। ਜਿਹੜੀ ਆਡੀਓ ਵਾਲੀ ਗੱਲ ਹੈ, ਅੱਜ ਫਿਰ ਉਹਨੇ ਕਲੀਅਰ ਕੀਤੀ, ਕਹਿੰਦਾ ਬਾਈ ਪਰਵਾਨੇ ਦੇ ਘਰੇ ਬਹਿ ਕੇ, ਇਸ ਗੱਲ ਦਾ ਤੇ ਪਰਵਾਨਾ ਤੇ ਜਿਉਂਦਾ ਹੈ, ਹਨਾ।
ਹੂੰ ਬਿਲਕੁਲ।
ਪਰਵਾਨੇ ਦੇ ਘਰੇ ਬਹਿ ਕੇ ਕਹਿੰਦਾ ਜਦੋਂ ਇੱਕ ਆਡੀਓ ਸੁਣੀ ਜਿਹਦੇ ਵਿੱਚ lakha ਕਹਿ ਰਿਹਾ ਵੀ ਵੱਧ ਤੋਂ ਵੱਧ ਦੀਪ ਦੇ ਖਿਲਾਫ ਪੋਸਟਾਂ ਪਾਓ, ਹੈਨਾ, ਤੇ ਫਿਰ ਅੰਦਾਜ਼ਾ ਲਾ ਕੇ ਦੇਖੋ, ਕਿਸੇ ਦੇ ਚਰਿੱਤਰ ਨੂੰ ਖਰਾਬ ਕਰਨਾ, ਕਿਸੇ ਦੇ ਕਰੈਕਟਰ ਨੂੰ ਇਸ ਤਰੀਕੇ ਨਾਲ ਗੰਧਲਾ ਕਰਨਾ, ਇਹ ਤੇ ਫਿਰ Punjab ਬਚਾਉਣ ਵਾਲੀਆਂ ਗੱਲਾਂ ਨਾ ਹੋਈਆਂ।
ਹੂੰ ਹੂੰ
ਤੇ lakha ਕੀ ਕਹਿੰਦਾ ਪਿਆ? ਕਹਿੰਦਾ ਇੱਥੇ ਕਲਾ ਨਹੀਂ ਵਰਤੀ ਹੈ, ਉਹਨਾਂ ਦੇ ਲੱਕ ਟੇਢੇ ਹੋ ਗਏ, ਇੱਥੇ ਕਲਾ ਨਹੀਂ ਵਰਤੀ, ਉਹ ਤੇ ਹਿੱਲ ਗਿਆ ਪ੍ਰੋਫੈਸਰ ਭੁੱਲਰ।
ਹੂੰ ਹੂੰ
ਅੱਜ ਮੈਂ ਪੁੱਛਣਾ ਚਾਹੁੰਦਾ, Lakha Sidhana ਇੱਕ ਵਾਰੀ ਫੇਰ ਇਹ ਗੱਲ ਕਹਿ ਦੇਵੇ ਵੀ ਕੀ ਪ੍ਰੋਫੈਸਰ ਭੁੱਲਰ ਹਿੱਲਿਆ ਹੋਇਆ? ਦੇਖੋ, Lakha Sidhana ਰੱਬ ਨੂੰ ਜਾਨ ਦੇਣੀ ਹੈ, ਝੂਠ ਨਾ ਬੋਲੇ। ਉਹ ਸ਼ਾਇਦ ਪ੍ਰੀ ਪਲਾਨ ਹੋਇਆ ਸੀ ਵੀ ਅੱਜ ਇੱਥੇ Deep Sidhu ਨੂੰ ਆਪਾਂ ਸਵਾਲਾਂ ਦੇ ਵਿੱਚ ਘੇਰਨਾ।
ਅੱਛਾ ਜੀ।
ਉਸੇ ਮੀਟਿੰਗ ਦੇ ਵਿੱਚ Deep Sidhu ਨੂੰ ਬਹੁਤ ਹੀ ਛੋਟੇ ਲੈਵਲ ਦੇ ਯੂਟਿਊਬਰਾਂ ਨੇ ਜਲੀਲ ਵੀ ਕੀਤਾ। ਇਹ ਚੀਜ਼ਾਂ ਰਹਿ ਗਈਆਂ।
ਉਹ ਜਿਹੜੇ ਯੂਟਿਊਬਰ ਨੇ ਭਾਜੀ, ਅੱਜ ਵੀ ਜਿਉਂਦੇ ਜਾਗਦੇ ਆ, ਹਨਾ? ਅੱਜ ਵੀ ਉਹ ਕਹਿੰਦੇ ਵੀ ਅਸੀਂ Punjab ਦੇ ਬੜੇ ਖੈਰ
ਮੈਂ ਕਹਾਂਗਾ ਇਹ ਗੱਲ ਖੁੱਲ੍ਹ ਕੇ ਕਰੋ। ਪਰ ਜਿਹੜੀਆਂ ਵੀ ਗੱਲਾਂ ਹੁਣ ਖੁੱਲ੍ਹ ਕੇ ਆਈਆਂ ਨੇ, ਇਹ ਗੱਲਾਂ ਪੁੱਛਣ ਵਾਸਤੇ ਵੀ ਪੱਤਰਕਾਰ ਜਿਹੜਾ ਹੈਗਾ ਮੇਰੇ ਖਿਆਲ ਨਾਲ Punjab 'ਚ ਕੋਈ ਹਿੰਮਤ ਨਹੀਂ ਕਰੇਗਾ ਤੇ ਕੋਈ ਵਕਤਾ ਇਸ ਮੁੱਦੇ ਤੇ ਬੋਲਣ ਦੇ ਵਿੱਚ ਵੀ ਕੋਈ ਹਿੰਮਤ ਨਹੀਂ। ਪਿਛਲੇ ਦਿਨੇ ਮੇਰੀ ਇੱਕ ਇੰਟਰਵਿਊ Makhu ਸਾਹਿਬ ਦੇ ਨਾਲ viral ਹੁੰਦੀ ਹੈ, ਜਿਹਦੀ ਵਿੱਚ ਇੱਕ ਗੱਲਬਾਤ ਹੁੰਦੀ ਹੈ ਲੱਖੇ ਸਿਧਾਣੇ ਦੇ ਹੱਥੋਂ ਇੱਕ ਸਿੱਖ ਪ੍ਰਚਾਰਕ ਦੇ ਕਤਲ ਦੀ। ਉਹ ਗੱਲਬਾਤ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਫੋਨ ਕਾਲਸ ਆਏ, ਹੋ ਸਕਦਾ Makhu ਸਾਹਿਬ ਤੁਹਾਨੂੰ ਵੀ ਆਏ ਹੋਣ। ਪਰ Makhu ਸਾਹਿਬ, ਗੱਲਬਾਤ ਜਿਹੜੀ ਹੈਗੀ ਹੈ, ਸ਼ੁਰੂਆਤ ਜਿਹੜੀ ਹੋਈ ਹੈ ਇਹ ਕਿ ਲੱਖੇ ਸਿਧਾਣੇ ਦੇ ਹੱਥੋਂ ਇੱਕ ਕਤਲ ਹੋਇਆ, ਤੁਹਾਡੇ ਨਾਲ ਮੇਰੀ ਜਿਹੜੀ ਗੱਲਬਾਤ ਹੁੰਦੀ ਹੈ ਉਹਦੇ 'ਚ ਇਹ ਗੱਲਬਾਤ ਨਿਕਲ ਕੇ ਆਉਂਦੀ ਹੈ। ਹਾਲਾਂਕਿ ਤੁਸੀਂ ਉਹਦੇ ਇੰਟਰਵਿਊ 'ਚ ਮੇਰੇ ਤੇ ਬਹੁਤ ਸਾਰੇ ਸਵਾਲ ਚੱਕੇ ਸੀ, ਪਰ ਇਹ ਵਾਲਾ ਜਿਹੜਾ ਸਵਾਲ ਹੈ ਖਾਸ ਤੌਰ ਤੇ ਇਹ ਜਨਤਾ ਜਿਹੜੀ ਹੈਗੀ ਹੈ ਨਾ ਇਸ ਸਵਾਲ ਤੇ ਬਹੁਤ ਸਾਰੇ ਫੋਨ ਕਾਲਸ ਕਰ ਰਹੀ ਹੈ, ਤੁਹਾਨੂੰ ਵੀ ਬਹੁਤ ਸਾਰੇ ਫੋਨ ਕਾਲ ਆਏ ਹੋਣੇ ਆ। ਪਰ ਗੱਲ ਇਹ ਆ ਕਿ ਜਿੱਥੇ Makhu ਹਰ ਇੱਕ ਬੰਦੇ ਨੂੰ ਸਵਾਲ ਪੁੱਛਦਾ, ਹਰ ਇੱਕ ਬੰਦੇ ਨੂੰ ਫੋਨ ਲਾ ਕੇ ਹਰ ਇੱਕ ਮੁੱਦੇ ਤੇ ਸਵਾਲ ਕਰਦਾ, ਉਹ Makhu ਜਿਹੜਾ ਬੇਬਾਕ ਆ, ਜਿਹੜਾ ਬੋਲਣ ਦੇ ਵਿੱਚ ਜੱਕਦਾ ਨਹੀਂ, ਉਹ Makhu ਇੱਕ ਸਿੱਖ ਪ੍ਰਚਾਰਕ ਦੇ ਕਤਲ ਤੇ ਚੁੱਪ ਕਿਉਂ ਆ, ਬੋਲਿਆ ਕਿਉਂ ਨਹੀਂ, ਔਰ ਅੱਜ ਤੱਕ ਇਹ ਜਿਹੜਾ ਮੁੱਦਾ ਹੈਗਾ ਇਹ ਅਲੋਪ ਕਿਉਂ ਰਹਿ ਗਿਆ? ਇਹ ਸਵਾਲ ਬਹੁਤ ਵੱਡਾ Makhu ਸਾਹਿਬ, ਔਰ ਤੁਹਾਨੂੰ ਅੱਜ ਇਹਦੇ ਤੇ ਜਵਾਬ ਦੇਣਾ ਪੈਣਾ ਕਿ ਤੁਸੀਂ ਚੁੱਪ ਕਿਉਂ ਰਹਿ ਗਏ, ਤੁਹਾਨੂੰ ਡਰ ਕਿਸ ਦਾ ਹੈ?
Doabi ਜੀ, ਪਹਿਲਾਂ ਤੇ ਮੈਂ ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਧੰਨਵਾਦੀ ਹਾਂ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਗੱਲ ਕਹਾਂਗਾ ਨਾ, ਮੈਂ ਰੱਬ ਨੂੰ ਬੜੀ ਹਾਜ਼ਰ ਨਾਜ਼ਰ ਜਾਣ ਕੇ ਕਹਾਂਗਾ।
ਜੀ।
ਉਹ ਇਸ ਕਰਕੇ ਕਹਾਂਗਾ ਕਿਉਂਕਿ ਇਹ ਕਿਸੇ ਸਾਡੇ ਪ੍ਰਚਾਰਕ ਵੀਰ ਦੇ ਨਾਲ ਜੁੜਿਆ ਹੋਇਆ ਮੈਟਰ ਹੈ, ਸਾਡੇ ਧਰਮ ਪ੍ਰਚਾਰ ਦੇ ਖੇਤਰ ਨਾਲ ਜੁੜਿਆ ਹੋਇਆ ਮੈਟਰ ਹੈ, ਇਹ ਧੀਆਂ ਦੇ ਪਿਓ ਨਾਲ ਜੁੜਿਆ ਹੋਇਆ ਮੈਟਰ ਹੈ, ਇਹ ਕਿਸੇ ਬੀਬੀ ਦੇ ਸੁਹਾਗ ਨਾਲ ਜੁੜਿਆ ਹੋਇਆ ਮਸਲਾ ਹੈ। ਇਸ ਕਰਕੇ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹਾਂਗਾ। ਤੁਸੀਂ ਇਹ ਸਵਾਲ ਕੀਤਾ ਹੈ ਵੀ ਇਹ ਜੇ Makhu ਨੂੰ ਪਤਾ ਸੀ ਵੀ ਲੱਖੇ ਸਿਧਾਣੇ ਨੇ ਕੌਮ ਦਾ ਪ੍ਰਚਾਰਕ ਮਾਰਿਆ, ਜਿਹੜਾ ਤਿੰਨ ਧੀਆਂ ਦਾ ਪਿਓ ਸੀ।
ਜੀ, ਉਹਦੀਆਂ ਤਿੰਨ ਬੇਟੀਆਂ ਸੀ।
ਹਾਂ, ਤਿੰਨ ਬੇਟੀਆਂ ਉਹਨਾਂ ਦੀਆਂ। ਇੱਕ ਬੇਟੀ ਤੇ ਉਹਨਾਂ ਦੇ ਜਿਉਂਦਿਆਂ ਸੀ।
ਅੱਛਾ ਜੀ।
ਤੇ ਦੋ ਬੇਟੀਆਂ ਉਹਨਾਂ ਦੀ ਮੌਤ ਤੋਂ ਬਾਅਦ, ਉਹਨਾਂ ਦੇ ਕਤਲ ਤੋਂ ਬਾਅਦ ਹੋਈਆਂ, ਜੁੜਵਾ ਬੱਚੀਆਂ ਪੈਦਾ ਹੋਈਆਂ। ਉਸ ਵੇਲੇ ਉਹਨਾਂ ਦੀ ਪਤਨੀ ਪ੍ਰੈਗਨੈਂਟ ਸੀ।
ਓਹੋ।
ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ। ਤੁਸੀਂ ਇਹ ਸਵਾਲ ਕੀਤਾ ਹੈ ਵੀ ਹਰਪ੍ਰੀਤ ਸਿੰਘ Makhu ਨੂੰ ਪਤਾ ਸੀ ਤੇ ਇਹਨੇ ਪੁੱਛਿਆ ਕਿਉਂ ਨਹੀਂ, ਇਹਨੂੰ ਡਰ ਕਾਹਦਾ ਸੀ? ਡਰ ਮੈਨੂੰ ਕਿਸੇ ਦਾ ਨਹੀਂ ਬਾਈ ਜੀ। ਜੇ ਡਰ ਹੁੰਦਾ ਤੇ ਅੱਜ ਮੈਂ ਤੁਹਾਨੂੰ ਇੰਟਰਵਿਊ ਦੇ, ਤੁਸੀਂ ਮੈਨੂੰ ਕਿਹਾ ਵੀ ਮੈਂ ਗੱਲ ਪੁੱਛਣੀ ਹੈ, ਮੈਂ ਕਿਹਾ ਜੀ ਪੁੱਛ ਲਓ, ਹਨਾ? ਜੇ ਮੈਨੂੰ ਡਰ ਹੁੰਦਾ ਤਾਂ ਮੈਂ 100 ਬਹਾਨਾ ਲਾ ਸਕਦਾ ਸੀ, ਭਾਈ ਸਾਹਿਬ ਮੈਂ ਤੇ ਆਪ ਇੰਟਰਵਿਊ ਕਰਨ ਦੇ ਲਈ ਨਿਕਲਿਆ ਵਾਂ, ਮੈਨੂੰ ਤੇ ਆਪ ਦੋ ਵਿਆਹਾਂ ਤੇ ਮੈਂ ਜਾਣਾ ਆ, ਹਨਾ? ਤੁਸੀਂ ਚੰਡੀਗੜ੍ਹੋਂ ਤੁਰ ਦੇਣਾ।
ਜੀ।
ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਇਹ ਸਵਾਲ ਮੈਂ ਲੱਖੇ ਸਿਧਾਣੇ ਤੇ ਕੀਤਾ ਸੀ।
ਅੱਛਾ ਜੀ।
ਤੇ ਕੀਤਾ ਵੀ ਉਹਦੇ ਕਤਲ ਤੋਂ ਥੋੜੇ ਜਿਹੇ ਸਮੇਂ ਬਾਅਦ ਸੀ।
ਅੱਛਾ ਜੀ।
ਹਾਂ, ਲੱਖੇ ਸਿਧਾਣੇ ਦੀ ਤੇ ਮੇਰੀ ਪਟਿਆਲਾ ਸਟੂਡੀਓ, ਅਕਾਲ ਚੈਨਲ ਦੇ ਸਟੂਡੀਓ ਵਿੱਚ ਇੰਟਰਵਿਊ ਹੋਈ ਸੀ। ਅੱਜ ਵੀ ਉਹ ਇੰਟਰਵਿਊ YouTube ਤੇ ਪਈ ਹੋਈ ਹੈ। ਨਾ ਉਹ ਤੋਂ Lakha ਮੁਨਕਰ ਹੋ ਸਕਦਾ, ਨਾ ਉਹ ਤੋਂ ਮੈਂ ਮੁਨਕਰ ਹੋ ਸਕਦਾ, ਹਨਾ? ਜਿਹੜੀ ਗੱਲ ਉਦੋਂ ਮੈਂ ਪੁੱਛੀ ਹੈ, ਮੈਂ ਕਿਹਾ ਲੱਖੇ ਸਿਧਾਣੇ, ਪਹਿਲਾਂ ਤੇ ਆਫ ਰਿਕਾਰਡ ਗੱਲਾਂ ਚੱਲੀਆਂ।
ਜੀ।
ਮੈਂ ਕਿਹਾ ਲੱਖੇ ਸਿਧਾਣੇ, ਜਿਹੜਾ ਤੂੰ ਕੌਮ ਦਾ ਪ੍ਰਚਾਰਕ ਮਾਰਿਆ ਨਾ, ਉਹ ਆਮ ਪ੍ਰਚਾਰਕ ਨਹੀਂ ਸੀ। ਕਹਿੰਦਾ ਮਤਲਬ? ਮੈਂ ਕਿਹਾ ਉਹ ਆਮ ਪ੍ਰਚਾਰਕ ਨਹੀਂ ਸੀ, ਕਿਉਂਕਿ ਪ੍ਰਚਾਰਕ ਪ੍ਰਚਾਰਕ ਦੇ ਵਿੱਚ ਬੜਾ ਵੱਡਾ ਫਰਕ ਹੁੰਦਾ ਆ।
ਇੱਕ ਪ੍ਰਚਾਰਕ ਹੈ ਜਿਹੜਾ 1 ਘੰਟਾ ਬੋਲਦਾ ਹੈ ਤੇ ਲੋਕ ਘੜੀਆਂ ਵੇਖਦੇ ਪਏ ਨੇ, ਬਾਸੀਆਂ ਲੈ ਰਹੇ ਨੇ। ਇੱਕ ਪ੍ਰਚਾਰਕ ਉਹ ਹੁੰਦਾ ਵੀ 5 ਮਿੰਟ ਬੋਲਦਾ, ਲੋਕ ਕਹਿੰਦੇ ਅਗਲਾ ਲਫ਼ਜ਼ ਇਹਦੇ ਮੂੰਹ ਚੋਂ ਨਿਕਲਦਾ ਕੀ ਪਿਆ ਆ, ਹੈਨਾ? ਉਹ ਜਿਹੜਾ ਪ੍ਰਚਾਰਕ ਸੀ, ਉਹ ਬੜਾ ਉਹਦਾ ਦਿਮਾਗ ਤੇਜ਼ ਸੀ। ਸ਼ਾਇਦ ਤੁਸੀਂ ਵੀ ਕਿਤੇ ਸੁਣਿਆ ਹੋਵੇ ਵੀ ਉਹਦਾ ਮਾਈਂਡ ਜਿਹੜਾ ਹੈ ਨਾ, ਦਿਮਾਗ ਹੈ, ਹਾਂ, ਕੰਪਿਊਟਰ ਮਾਈਂਡਡ ਸੀ ਵੀ ਜੇ ਆਪਾਂ ਦੋ ਜਣੇ ਨੇ ਗੱਲਾਂ ਕੀਤੀਆਂ, ਹੋ ਸਕਦਾ ਆਪਾਂ ਦੁਬਾਰਾ ਨਾ ਬੋਲ ਸਕੀਏ, ਉਹ ਇਨ ਬਿਨ ਇਸੇ ਪ੍ਰਕਾਰ ਸੁਣਾ ਦੇਗਾ।
ਕੰਪਿਊਟਰ ਮਾਈਂਡ ਸੀ।
ਫਿਰ ਪੜ੍ਹਿਆ ਉੱਥੋਂ ਦਾ ਸੀ, ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਚੌਂਟਾ ਕਲਾਂ ਤੋਂ, ਜਿੱਥੋਂ ਗਿਆਨੀ ਪਿੰਦਰਪਾਲ ਸਿੰਘ ਪੜ੍ਹੇ ਨੇ, ਜਿੱਥੋਂ ਗਿਆਨੀ ਅਮੀਰ ਸਿੰਘ ਜਵੱਦੀ ਟਕਸਾਲ ਵਾਲੇ ਪੜ੍ਹੇ ਨੇ, ਜਿੱਥੋਂ ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ ਪੜ੍ਹੇ ਨੇ, ਜਿੱਥੋਂ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਤੁਹਾਡੇ ਵਾਲੇ ਪੜ੍ਹੇ ਨੇ, ਉਸ ਕਾਲਜ ਦਾ ਪੜ੍ਹਿਆ ਹੋਇਆ ਉਹਨਾਂ ਉਸਤਾਦਾਂ ਦੇ ਕੋਲੋਂ ਪੜ੍ਹਿਆ ਹੋਇਆ, ਗਿਆਨੀ ਬਲਜੀਤ ਸਿੰਘ ਜੀ ਹੋਰਾਂ ਕੋਲੋਂ, ਜਿਨ੍ਹਾਂ ਤੋਂ ਗਿਆਨੀ ਪਿੰਦਰਪਾਲ ਸਿੰਘ ਪੜ੍ਹੇ ਨੇ, ਤੇ ਉਸੇ ਹੀ ਲੈਵਲ ਦਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿੱਥੇ ਬੋਲਦਾ ਸੀ ਨਾ, ਜਿੱਥੇ ਬੋਲਦਾ ਹੁੰਦਾ ਸੀ, ਨੌਜਵਾਨ ਖੜ ਕੇ ਕਹਿੰਦੇ ਹੁੰਦੇ ਸੀ, ਬਾਈ ਇਸ ਤੋਂ ਬਾਅਦ ਆਪਾਂ ਕੋਈ ਲਹਿਰ ਛੇੜੀਏ, ਕੋਈ ਮੁਹਿੰਮ ਛੇੜੀਏ।
ਜੀ,
ਇਹੋ ਜਿਹਾ ਉਸ ਬੰਦੇ ਦੇ ਵਿੱਚ ਕਾਬਲੀਅਤ ਸੀ। ਹੁਣ ਤੁਸੀਂ ਇੱਕ ਸਵਾਲ ਕੀਤਾ ਵੀ ਲੱਖੇ ਨੂੰ ਕਿਉਂ ਨਹੀਂ ਪੁੱਛਿਆ? ਮੈਂ ਲੱਖੇ ਨੂੰ ਪੁੱਛਿਆ, ਮੈਂ ਕਿਹਾ ਲੱਖੇ ਤੂੰ ਬਹੁਤ ਮਾੜਾ ਕੀਤਾ ਉਹ ਪ੍ਰਚਾਰਕ ਮਾਰ ਕੇ। ਲੱਖੇ ਨੇ ਗੱਲ ਮੈਨੂੰ ਕਹੀ ਹੈ, ਕਹਿੰਦਾ ਵੀ ਉਹ ਮੈਨੂੰ ਜ਼ਿੰਦਗੀ ਦਾ ਬਹੁਤ ਵੱਡਾ ਪਛਤਾਵਾ ਆ ਵੀ ਮੇਰੇ ਹੱਥੋਂ ਕੌਮ ਦਾ ਇੱਕ ਪ੍ਰਚਾਰਕ ਮਰਿਆ ਜਿਹੜਾ ਤਿੰਨ ਧੀਆਂ ਦਾ ਬਾਪ ਸੀ।
ਇਹ ਮੰਨਿਆ ਉਹ?
ਇਹ ਲੱਖੇ ਨੇ ਮੰਨੀ ਹੈ ਮੇਰੇ ਕੋਲ ਸਟੂਡੀਓ ਦੇ ਵਿੱਚ।
ਔਨ ਰਿਕਾਰਡ ਮੰਨਿਆ ਹੋਇਆ?
ਔਨ ਰਿਕਾਰਡ ਮੰਨਿਆ ਹੋਇਆ lakha, ਹਨਾ? ਦੂਜੀ ਗੱਲ ਉਹਨੇ ਵੀ ਕਹੀ, ਕਹਿੰਦਾ ਮੈਂ ਸਜ਼ਾ ਵੀ ਭੁਗਤੀ ਹੈ। ਮੈਂ ਕਿਹਾ ਲੱਖੇ ਸਜ਼ਾ ਤੂੰ ਨਹੀਂ ਭੁਗਤੀ, ਸਜ਼ਾ ਨਹੀਂ ਤੂੰ ਭੁਗਤੀ, ਸਜ਼ਾ ਤੇ ਉਹ ਤਿੰਨ ਧੀਆਂ ਭੁਗਤਦੀਆਂ ਪਈਆਂ ਜਿਨ੍ਹਾਂ ਦਾ ਪਿਓ ਮਰ ਗਿਆ।
ਹੂੰ ਹੂੰ
ਠੀਕ ਹੈ ਜੀ। ਸਿਆਣੇ ਕਹਿੰਦੇ ਹੁੰਦੇ ਬਾਬਲ ਹੁੰਦੇ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਉਦੋਂ ਰੱਬ ਦੀ ਲੋੜ ਘੱਟ ਹੁੰਦੀ ਹੈ, ਪਿਓ ਦੇ ਵਿੱਚ ਧੀਆਂ ਰੱਬ ਵੇਖਦੀਆਂ ਨੇ। ਤੇ ਜਦੋਂ ਪਿਓ ਮੁੱਕ ਜਾਂਦਾ ਹੈ ਨਾ, ਫਿਰ ਉਹਨਾਂ ਨੂੰ ਇੰਜ ਲੱਗਦਾ ਵੀ ਅਸੀਂ ਆਪਣੀਆਂ ਡਿਮਾਂਡਸ ਕਿਹਦੇ ਕੋਲੋਂ ਕਰੀਏ? ਚਾਚਿਆਂ ਕੋਲੋਂ ਕਰੀਏ, ਸ਼ਰੀਕਾਂ ਦੇ ਕੋਲੋਂ, ਹਨਾ? ਅਸੀਂ ਆਪਣੀਆਂ ਡਿਮਾਂਡਸ ਕਿਹਦੇ ਕੋਲੋਂ ਕਰੀਏ? ਨਾਨਕਿਆਂ ਕੋਲੋਂ ਕਰੀਏ, ਜਾਂ ਦੂਜੇ ਨੰਬਰ ਤੇ ਹੁੰਦੀ ਹੈ ਮਾਂ।
ਜੀ।
ਮੈਂ ਅੱਜ ਦੱਸ ਦੇਣਾ ਚਾਹੁੰਦਾ, ਸਾਡੇ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਣਾ, ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵਾ ਕਿ ਜਿਹੜਾ ਗੁਰਬੀਰ ਸਿੰਘ ਗੋਲਡੀ ਕਥਾਵਾਚਕ ਲੱਖੇ ਸਿਧਾਣੇ ਨੇ ਕਤਲ ਕਰ ਦਿੱਤਾ ਸੀ, ਉਹ ਬਹੁਤ ਜਵਾਨ ਸੀ, ਬਹੁਤ ਕਾਬਲ ਸੀ, ਤਿੰਨ ਧੀਆਂ ਦਾ ਬਾਪ ਸੀ ਤੇ ਉਹਦੀ ਜਿਹੜੀ ਪਤਨੀ ਹੈ ਉਹਦੇ ਅੱਜ ਡਾਇਲਸਿਸ ਹੋ ਰਹੇ ਨੇ ਤੇ ਮੰਜੇ ਤੇ ਪਈ ਹੋਈ ਹੈ।
ਡਾਇਲਿਸਿਸ ਦਾ ਮਤਲਬ ਹੁੰਦਾ ਹੈ ਕਿ ਬੰਦਾ ਅੱਜ ਖਤਮ ਕਿ ਕੱਲ ਖਤਮ, ਗੁਰਦੇ ਡੈੱਡ ਨੇ।
ਗੁਰਦੇ ਡੈਡ ਹੋ ਗਏ। ਹਾਂਜੀ, ਹਾਂਜੀ, ਹੁਣ ਉਹਨਾਂ ਬੱਚੀਆਂ ਦੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਹਨੇਰਾ ਆ।
ਪਿਓ ਤਾਂ ਪਹਿਲਾਂ ਹੀ ਨਹੀਂ ਹੈਗਾ।
ਪਿਓ ਤੇ ਪਹਿਲਾਂ ਮੁਕਾਤਾ ਲੱਖੇ ਸਿਧਾਣੇ ਨੇ।
ਜੀ।
ਉਹ ਕੀ ਕਾਰਨ ਬਣਿਆ, ਇਹਦਾ ਜਵਾਬ Lakha Sidhana ਦੇ ਸਕਦਾ ਆ। ਹਾਂ, ਵਿਚਲੀਆਂ ਗੱਲਾਂ ਜਿਹੜੀਆਂ ਨੇ ਉਹ ਮੈਨੂੰ ਪਤਾ ਹੈ।
ਜੀ।
ਕਿੰਨੇ ਰੁਪਈਏ ਦੇ ਕੇ ਸਮਝੌਤਾ ਹੋਇਆ, ਕਿਹੜੀ ਨੇੜਤਾ ਦੇ ਰਿਸ਼ਤੇਦਾਰ ਨੇ ਸਮਝੌਤਾ ਕਰਵਾਇਆ।
ਅੱਛਾ ਜੀ।
ਜੇ ਇਸ ਕਹਾਣੀ ਨੂੰ ਕੋਈ ਹੋਰ ਮੋੜ ਦੇਣ ਦਾ ਯਤਨ ਕਰੇਗਾ ਨਾ, ਤੇ ਫਿਰ ਮੈਂ ਲਿਹਾਜ਼ ਨਹੀਂ ਕਰਾਂਗਾ ਬਿਲਕੁਲ ਵੀ, ਕਿਉਂਕਿ ਕੌਮ ਦੇ ਪ੍ਰਚਾਰਕ ਦੇ ਨਾਲ ਮੇਰੇ ਵੀ ਜਜ਼ਬਾਤ ਜੁੜੇ ਹੋਏ ਨੇ। ਫਿਰ ਮੈਂ ਦੱਸ ਦਿਆਂਗਾ ਵੀ ਨੇੜਤਾ ਦਾ ਰਿਸ਼ਤੇਦਾਰ ਕੌਣ ਸੀ ਤੇ ਕਿੰਨੇ ਰੁਪਈਏ ਲੈ ਕੇ ਉਹਨੇ ਸਮਝੌਤਾ ਕਰਵਾਇਆ।
ਮਤਲਬ ਇਹ ਸਮਝੌਤਾ ਹੋਇਆ, ਇਹ 'ਚ ਸਜ਼ਾ ਨਹੀਂ ਹੋਈ?
ਸਜ਼ਾ ਕੋਈ ਨਾਰਮਲ ਜੀ ਯਾਰ, ਕਤਲ ਦੀ ਕਿੰਨੀ ਸਜ਼ਾ ਹੁੰਦੀ ਹੈ? 15 ਦੇ ਵਿੱਚ ਲੱਖੇ ਸਿਧਾਣੇ ਨੇ, ਫਰਵਰੀ ਮਹੀਨਾ ਹੁਣ ਚੱਲਦਾ ਪਿਆ ਨਾ, ਤੇ ਫਰਵਰੀ ਦੀ 13 2015 ਦੇ ਵਿੱਚ ਕੌਮ ਦਾ ਪ੍ਰਚਾਰਕ ਕਤਲ ਕੀਤਾ, ਹਨਾ?
ਜੀ। ਹਾਂਜੀ ਹਾਂਜੀ।
ਤੇ 16 ਕੇ 17 ਦੇ ਵਿੱਚ ਮੈਂ ਇੰਟਰਵਿਊ ਕੱਢ ਦਿੱਤੀ। ਇਹਦਾ ਮਤਲਬ ਜੇ 16 17 ਵਿੱਚ ਲੱਖਾ ਬਾਹਰ ਸੀ ਤਾਂ ਸਜ਼ਾ ਕਿੰਨੀ ਹੋਈ ਹੋਵੇਗੀ, ਅੰਦਾਜ਼ਾ ਕਦੀ ਲਾ ਕੇ ਵੇਖੋ।
ਸਾਲ ਡੇਢ ਸਾਲ।
ਹਾਂ, ਬੜੀ ਥੋੜੀ ਜਿਹੀ ਸਜ਼ਾ।
ਕਤਲ ਦੀ ਸਜ਼ਾ ਸਾਲ ਡੇਢ ਸਾਲ।
ਭਾਜੀ, ਕਤਲ ਦੀ ਸਜ਼ਾ ਹੁੰਦੀ ਕਿੰਨੀ ਆ ਕਾਨੂੰਨ ਦੀਆਂ ਕਿਤਾਬਾਂ ਵਿੱਚ, ਹਨਾ?
ਉਮਰ ਕੈਦ ਆ ਜਾਂ ਫਾਂਸੀ ਆ।
ਉਸ ਤੋਂ ਬਾਅਦ ਸਮਝੌਤਾ ਹੋਇਆ, ਠੀਕ ਹੈ ਜੀ, 30 ਲੱਖ ਪਲੱਸ ਦੀ ਅਮਾਉਂਟ ਹੈ। ਮੈਂ ਬਿਲਕੁਲ ਐਗਜ਼ੈਕਟ ਫਿਗਰ ਉਦੋਂ ਦੱਸਾਂਗਾ ਜਦੋਂ ਕੋਈ ਇਸ ਇੰਟਰਵਿਊ ਤੇ ਉਂਗਲ ਚੱਕੇਗਾ, ਫਿਰ ਮੈਂ ਦੱਸੂਗਾ ਸਾਰੀਆਂ ਗੱਲਾਂ, ਹਨਾ?
ਜੀ।
ਹੁਣ ਉਹ ਪੈਸੇ ਦੇ ਕੇ ਸਮਝੌਤਾ ਹੋਇਆ, ਉਹ ਪੈਸੇ ਦੀਆਂ ਧੀਆਂ ਦੇ ਨਾਮ ਤੇ ਸਿਆਣੇ ਕੁਝ ਜਿਹੜੇ ਲਾਗੇ ਬੈਠੇ ਸੀ, ਉਹਨਾਂ ਨੇ FD ਕਰਵਾਤੀ ਵੀ ਕੁੜੀਆਂ ਦੇ ਨਾਮ ਦੀ FD ਕਰਵਾ ਦਿਓ, ਚਲੋ ਜੇ ਕੱਲ ਨੂੰ ਧੀਆਂ ਜਵਾਨ ਹੋਣਗੀਆਂ ਤੇ ਇਹਨਾਂ ਦਾ ਕੋਈ ਹੱਥ ਪੱਲਾ ਜਿਹੜਾ ਉਹ ਸਰ ਜਾਏਗਾ। ਮੈਂ ਇੱਕ ਸਵਾਲ ਹੈ, ਮੈਂ ਕਿਸੇ ਤੇ ਕਿੰਤੂ ਨਹੀਂ, ਜਦੋਂ ਕਹਿੰਦੇ ਨਾ Punjab ਬਚਾਉਣ ਤੁਰਨਾ ਹੈ, ਮੇਰੇ ਮਨ ਦੇ ਵਿੱਚ ਹੁੰਦਾ ਵੀ ਤਿੰਨ ਧੀਆਂ ਦਾ ਪਿਓ ਤੇ ਬਚਾਇਆ ਨਹੀਂ, ਉਹ ਤੇ ਕਤਲ ਕਰਤਾ, ਉਹ Punjab ਦੀਆਂ ਧੀਆਂ ਨਹੀਂ ਬਾਈ? ਦੱਸੋ। ਤੇ ਜਿਹੜੀ ਬੀਬੀ ਨੰਨੀ ਸ਼ਾਹ ਬਠਿੰਡੇ ਤੋਂ ਹੈ, ਇਹਨੇ ਵੀ ਕੀ ਗੱਲ ਉਹ ਤਿੰਨ ਨੰਨੀਆਂ ਬੱਚੀਆਂ ਦੱਸੀਆਂ ਨਹੀਂ, ਉਹਦਾ ਮੁੱਦਾ ਕਿਉਂ ਨਹੀਂ ਚੱਕਿਆ ਗਿਆ ਬਈ? ਕਾਰਨ ਕੀ ਹੈ, ਮੁੱਦਾ ਕਿਉਂ ਨਾ ਚੱਕਿਆ ਜਾਣਾ?
ਅੱਜ ਤੱਕ ਉਹ ਮੁੱਦਾ ਅਲੋਪ ਆ ਜੀ, ਅੱਜ ਤੱਕ ਮੁੱਦਾ ਆ।
ਮੁੱਦਾ ਅਲੋਪ ਹੈ। ਨੰਨੀ ਸ਼ਾਹ ਵਾਲੀ ਬੀਬੀ ਨੇ ਵੀ ਮਹਿਰਾਜ ਪਿੰਡ ਦੇ ਵਿੱਚ ਜਾ ਕੇ ਸੁਖਬੀਰ ਬਾਦਲ ਦੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਨੂੰ ਮੈਂ ਸਵਾਲ ਕਰਦਾ ਵਾਂ ਵੀ ਬੀਬੀ, ਤੂੰ ਤਾਂ ਨੰਨੀ ਸ਼ਾਹ ਦੀਆਂ ਗੱਲਾਂ ਕਰਦੀ ਐ, ਉਹ ਤਿੰਨ ਬੱਚੀਆਂ ਜਿਹੜੀਆਂ ਉਹ ਨੰਨੀਆਂ ਸ਼ਾਹਾਂ ਨਹੀਂ ਸੀ? ਤੇ ਉਹਨਾਂ ਦੀ ਮਾਂ ਵੀ ਤੇ ਨੰਨੀ ਸ਼ਾਹ ਹੀ ਸੀ ਇੱਕ ਕਿਸਮ ਦੀ, ਜਿਹਦਾ ਸੁਹਾਗ ਉਜੜ ਗਿਆ ਤੇ ਤਿੰਨ ਧੀਆਂ ਸਾਹਮਣੇ ਦਿਸਦੀਆਂ ਪਈਆਂ ਨੇ।
ਬਿਲਕੁਲ ਜੀ।
ਇਸੇ ਸਦਮੇ ਦੇ ਵਿੱਚ ਗੁਰਬੀਰ ਸਿੰਘ ਗੋਲਡੀ ਦੀ ਧਰਮ ਪਤਨੀ ਦਾ ਉਦਣ ਹੀ ਇੱਕ ਕਿਸਮ ਦਾ ਲੱਕ ਟੁੱਟ ਗਿਆ ਸੀ। ਉਦਣ ਕਮਜ਼ੋਰ ਹੁੰਦੀ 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 ਮੰਜੇ ਤੇ ਪੈ ਗਈ। ਅੱਜ ਉਸ ਬੀਬੀ ਦੇ ਡਾਇਲਸਿਸ ਹੋ ਰਹੇ ਨੇ। ਵਾਹਿਗੁਰੂ ਕਿਰਪਾ ਕਰੇ, ਉਸ ਬੀਬੀ ਨੂੰ ਲੰਮੀ ਉਮਰ ਬਖਸ਼ੇ, ਇਹ ਗੱਲ ਮੈਂ ਅਰਦਾਸ ਕਰਦਾ ਵਾਂ। ਪਰ ਆਪਾਂ ਨੂੰ ਵੀ ਪਤਾ ਵੀ ਜਿਹਦੇ ਡਾਇਲਸਿਸ ਹੁੰਦੇ ਉਹਦੀ ਉਮਰ ਕਿੰਨੀ ਕੁ ਲੰਮੀ ਹੁੰਦੀ ਹੈ।
ਉਹਦੀ ਉਮਰ ਨਹੀਂ
ਪਿਓ ਪਹਿਲਾਂ ਚਲਾ ਗਿਆ ਲੱਖੇ ਸਿਧਾਣੇ ਦੀ ਗੋਲੀ ਦੇ ਕਰਕੇ, ਤੇ ਮਾਂ ਜਿਹੜੀ ਏ ਉਹ ਮੰਜੇ ਤੇ ਪਈ ਹੋਈ ਏ।
ਮਾਂ ਮੰਜੇ ਤੇ।
ਹੁਣ ਉਹ Punjab ਦੀਆਂ ਤਿੰਨ ਧੀਆਂ ਨੂੰ ਇਨਸਾਫ ਕਿਹਨੇ ਦੇਣਾ? ਸੁਖਬੀਰ ਵੀ Punjab ਬਚਾਓ ਯਾਤਰਾ ਕੱਢਦਾ ਪਿਆ, ਠੀਕ ਹੈ ਜੀ, ਇਹ ਵੀ ਕਹਿੰਦੇ Punjab ਬਚਾਉਣ ਤੁਰੇ ਹੋਏ ਆ ਸਾਰੇ Punjab, ਸਰਦਾਰ ਸਿਮਰਨਜੀਤ ਸਿੰਘ ਮਾਨ ਕਹਿੰਦੇ ਮੈਂ Punjab ਬਚਾਉਣ ਤੁਰਿਆ ਹੋਇਆ ਵਾਂ।
ਜੀ।
ਜੇ ਸਾਰੇ ਹੀ Punjab ਬਚਾਉਣ ਤੁਰੇ ਹੋਏ ਐ ਤੇ ਉਹਨਾਂ ਬੱਚੀਆਂ ਦੇ ਭਵਿੱਖ ਨੂੰ ਬਚਾਉਣ ਦੀ ਜ਼ਿੰਮੇਵਾਰੀ ਅੱਜ ਕੌਣ ਓੜਦਾ ਪਿਆ ਹੈ?
Makhu ਸਾਹਿਬ, ਉਸੇ ਇਲਾਕੇ ਚੋਂ, ਮਹਿਰਾਜ ਤੋਂ ਹੀ Lakha Sidhana ਇਲੈਕਸ਼ਨ ਲੜ ਚੁੱਕਿਆ।
ਹਾਂ, ਮੈਂ ਤੁਹਾਨੂੰ ਇੱਕ ਬਿਲਕੁਲ।
ਅੱਗੇ ਫਿਰ ਲੜਨ ਦੀ ਤਿਆਰੀ ਆ। ਉਹ ਧੀਆਂ ਨੂੰ ਜਵਾਬ ਕਿੱਦਾਂ ਦੇਵਾਂਗੇ?
ਉਹ ਜਿਹੜਾ ਬਠਿੰਡਾ ਹੈ ਨਾ, ਉਹ ਇੰਜ ਕਹਿ ਲਈਏ ਵੀ ਉਹ ਜਿਹੜਾ ਮਹਿਰਾਜ ਪਿੰਡ ਹੈ, Punjab ਦਾ ਬਹੁਤ ਵੱਡਾ ਪਿੰਡ ਮੰਨਿਆ ਜਾਂਦਾ ਹੈ। Punjab ਦੇ ਕੁਝ ਕੁ ਵੱਡੇ ਪਿੰਡ ਨੇ, ਠੀਕ ਹੈ ਜੀ, ਜਿਵੇਂ ਜ਼ਿਲ੍ਹਾ ਲੁਧਿਆਣੇ ਦਾ ਸਭ ਤੋਂ ਵੱਡਾ ਪਿੰਡ ਕੌਂਕੇ ਨੂੰ ਮੰਨ ਲੈਂਦੇ ਆ, ਹਨਾ? ਇਸੇ ਪ੍ਰਕਾਰ Punjab ਦੇ ਬਹੁਤੇ ਵੱਡੇ ਪਿੰਡ ਜਿਵੇਂ ਲੌਂਗੋਵਾਲ ਹੋ ਗਿਆ, ਮਹਿਰਾਜ ਪਿੰਡ ਹੋ ਗਿਆ, ਇਤਿਹਾਸਿਕ ਪਿੰਡ ਵੀ ਨੇ, ਹਨਾ? ਹੁਣ ਇਹ ਬਠਿੰਡੇ ਦੇ ਵਿੱਚ ਆ ਜਾਂਦੇ ਨੇ। ਜੇ ਮੈਂਬਰ ਆਫ ਪਾਰਲੀਮੈਂਟ ਲੜਨਾ ਹੈ ਤੇ ਇਹ ਜਿਹੜਾ ਏਰੀਆ ਹੈ ਮਹਿਰਾਜ ਪਿੰਡ, ਜਿੱਥੋਂ ਦੀਆਂ ਉਹ ਤਿੰਨ ਧੀਆਂ ਅਨਾਥ ਕੀਤੀਆਂ, ਜਿਨ੍ਹਾਂ ਦਾ ਪਿਓ ਮਾਰਿਆ ਗਿਆ, ਹੈਨਾ, ਤੇ ਜਿਹੜੀ ਪਤਨੀ ਜਿਹਦਾ ਸੁਹਾਗ ਉਜੜਿਆ, ਉਹ ਉਸੇ ਜਗ੍ਹਾ ਦੀਆਂ ਨੇ ਜਿੱਥੋਂ Lakha Sidhana ਜੀ ਕਹਿੰਦੇ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਬਣਨਾ ਹੈ।
ਜੀ।
ਮੇਰਾ ਸਵਾਲ ਇਹ ਹੈ ਵੀ ਮੈਂਬਰ ਆਫ ਪਾਰਲੀਮੈਂਟ ਵੀ ਚਲੋ ਵਾਹਿਗੁਰੂ ਕਿਰਪਾ ਕਰੇ ਤੁਹਾਨੂੰ ਬਣਾਵੇ, ਮੈਂ ਕਦੋਂ ਵਿਰੋਧੀ ਹਾਂ, ਹਨਾ?
ਜੀ ਜੀ ਜੀ
ਰੱਬ ਕਰੇ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ, ਪਰ ਉਹ ਧੀਆਂ ਕੀ ਸੋਚਣਗੀਆਂ? ਉਹ ਤੇ ਇਹ ਸੋਚਣਗੀਆਂ ਨਾ, ਆਪਾਂ ਕਹਿੰਦੇ ਆ ਮੈਂਬਰ ਆਫ ਪਾਰਲੀਮੈਂਟ, ਉਹ ਤੇ ਕਹਿੰਦੀਆਂ ਵੀ ਇੱਥੋਂ ਦਾ ਜਿਹੜਾ ਐਮਪੀ ਬਣਿਆ ਸਾਡੇ ਪਿਓ ਦਾ ਕਾਤਲ ਹੈ, ਇਹ ਤੇ ਆਖਣਗੀਆਂ। ਇਹ ਗੱਲ ਦੱਸੋ, ਇੱਕ ਪਿਛਲੇ ਦਿਨਾਂ ਦੇ ਵਿੱਚ ਨਾ ਮੈਂ ਇੱਕ ਇੰਟਰਵਿਊ ਕੀਤੀ ਸੀ, ਹਰਮਿੰਦਰ ਸਿੰਘ ਸੰਧੂ ਬਾਰੇ।
ਜੀ।
ਹਰਮਿੰਦਰ ਸਿੰਘ ਸੰਧੂ ਦਾ ਕਤਲ ਹੋ ਗਿਆ, ਹੈਨਾ?
ਜੀ।
ਉੱਘੇ ਖਾੜਕੂ, ਰੋਸ਼ਨ ਦਿਮਾਗ, ਬਾਬਾ ਜਰਨੈਲ ਸਿੰਘ ਦੀ ਸੱਜੀ ਬਾਂਹ, ਠੀਕ ਹੈ ਜੀ।
ਹੂੰ
ਬਾਬਾ ਜਰਨੈਲ ਸਿੰਘ Punjabi ਵਿੱਚ ਬੋਲਦੇ ਸੀ ਤੇ ਉਹ ਪੱਤਰਕਾਰਾਂ ਨਾਲ ਅੱਗੋਂ ਇੰਗਲਿਸ਼ ਦੇ ਵਿੱਚ ਗੱਲ ਕਰਦਾ ਸੀ, ਉਹਨਾਂ ਦੀ ਇੰਗਲਿਸ਼ ਨੂੰ Punjabi ਦੇ ਵਿੱਚ ਲੱਥਾ ਕਰਕੇ ਬਾਬਾ ਜਰਨੈਲ ਸਿੰਘ ਨੂੰ ਦੱਸਦਾ ਸੀ।
ਹੂੰ
ਇੰਨਾ ਵਿਸ਼ਵਾਸ ਪਾਤਰ ਜਿਹਦੇ ਆਨੰਦ ਕਾਰਜ ਬਾਬਾ ਜਰਨੈਲ ਸਿੰਘ ਨੇ ਆਪ ਕਰਵਾਏ, ਹਨਾ?
ਹੂੰ
ਚਲੋ ਮੈਂ ਕਾਤਲ ਟੋਲਾ ਕਹਾਂਗਾ, ਆਪਣਿਆਂ ਦੇ ਵਿੱਚ ਐਸੇ ਬੜੇ ਚਿਹਰੇ ਹੁੰਦੇ ਨੇ ਜਿਨ੍ਹਾਂ ਨੇ ਦਿੱਲੀ ਹਕੂਮਤ ਦੇ ਹੱਥ ਖੰਡੇ ਬਣ ਕੇ ਉਹਨੂੰ ਕਤਲ ਕਰ ਦਿੱਤਾ। ਲਓ ਜੀ, ਉਹ ਚੀਜ਼ 1999 ਦੇ ਵਿੱਚ ਹੋਈ। ਉਸ ਤੋਂ ਬਾਅਦ 31 ਸਾਲਾਂ ਬਾਅਦ ਉਹ ਧੀ ਜਿਹੜੀ ਸੀ,
ਹੂੰ ਜੀ,
ਉਹ ਵੀ ਇਸੇ ਪ੍ਰਕਾਰ ਉਹਨਾਂ ਦੇ ਸ਼ਹੀਦੀ ਤੋਂ ਬਾਅਦ ਪੈਦਾ ਹੋਈ।
ਹੂੰ
ਉਹ ਜਿਹੜੀ ਬੱਚੀ ਨੇ ਸਵਾਲ ਕਰ ਲਿਆ, ਕਹਿੰਦੀ ਮੈਨੂੰ ਇਹ ਦੱਸੋ ਵੀ ਮੇਰੇ ਪਿਓ ਨੂੰ ਮਾਰਿਆ ਕਿਉਂ ਗਿਆ, ਮੇਰੇ ਪਿਓ ਦਾ ਕਸੂਰ ਕੀ ਸੀ?
ਹੂੰ
ਤੇ ਜੇ Lakha Sidhana ਉੱਥੋਂ ਮੈਂਬਰ ਆਫ ਪਾਰਲੀਮੈਂਟ ਬਣ ਵੀ ਜਾਂਦੇ ਨੇ ਤੇ ਇਹ ਤਿੰਨ ਧੀਆਂ ਨਹੀਂ ਪੁੱਛਣਗੀਆਂ?
ਇਹ ਬੱਚਿਆਂ ਨਹੀਂ ਪੁੱਛਣਗੀਆਂ, ਇਹ ਬੱਚੀਆਂ ਨਹੀਂ ਪੁੱਛਣਗੀਆਂ।
ਠੀਕ ਹੈ, ਉਹ ਬੀਬੀ ਤੇ ਚਲੋ ਕਿਸੇ ਵੀ ਕਾਰਨ ਕਰਕੇ ਹੋ ਸਕਦਾ ਕਿਸੇ ਨੇ ਡਰਾਤਾ ਹੋਵੇ ਆਪਾਂ ਲੜਾਈ ਨਹੀਂ ਲੜਨੀ, ਇਹ ਗੈਂਗਸਟਰ ਨੇ, ਕਿਉਂਕਿ ਉਦੋਂ Lakha Sidhana ਗੈਂਗਸਟਰ ਹੀ ਮੰਨਿਆ ਜਾਂਦਾ ਹੁੰਦਾ ਸੀ ਨਾ, ਆਪਾਂ ਲੜਾਈ ਨਹੀਂ ਲੜਨੀ, ਮੰਨ ਲਿਆ, ਬੀਬੀ ਚੁੱਪ ਕਰ ਗਈ।
ਬਿਲਕੁਲ। ਹੂੰ ਜੀ ਜੀ ਜੀ
ਉਹਨਾਂ ਬੱਚੀਆਂ ਦੇ ਜਜ਼ਬਾਤਾਂ ਨੂੰ ਕਿਵੇਂ ਚੁੱਪ ਕਰਵਾਓਗੇ?
ਜੀ
ਬਾਈ ਜੀ, ਉਮਰ ਤੋਂ ਪਹਿਲਾਂ ਸਿਆਣਪ ਆ ਜਾਂਦੀ ਹੁੰਦੀ ਹੈ ਜਦੋਂ ਮਾਪੇ ਮਰ ਜਾਂਦੇ ਆ। ਉਹਨਾਂ ਬੱਚੀਆਂ ਦਾ ਕੀ ਗੱਲ ਬਚਪਨਾ ਨਹੀਂ ਰੁਲਿਆ?
ਜੀ ਜੀ
ਸੋ ਕਹਿਣ ਤੋਂ ਭਾਵ ਬੜਾ ਕੁਛ ਹੈ ਇੱਥੇ। ਮੈਂ ਤਾਂ ਸਿਰਫ ਇੱਕ ਲੱਖੇ ਸਿਧਾਣੇ ਨੂੰ ਇੱਕ ਕੋਈ ਮੈਂ ਉੱਥੋਂ ਜਾ ਕੇ ਕੋਈ ਇਲੈਕਸ਼ਨ ਨਹੀਂ ਲੜਨਾ ਵੀ ਕੋਈ ਤੁਹਾਡੇ ਮਨ ਤੇ ਖਿਆਲ ਆ ਜਾਏ ਵੀ ਖਰੇ Makhu ਨੂੰ ਉੱਥੋਂ ਇਲੈਕਸ਼ਨ ਲੜਨਾ ਹੋਵੇਗਾ ਲੱਖੇ ਨੂੰ ਡੈਮੇਜ ਕਰਨ ਵਾਸਤੇ।
ਹੂੰ ਹੂੰ
ਮੈਂ ਤਾਂ ਕਹਿੰਦਾ ਚਿੱਟੇ ਦਿਨ ਵਰਗੀ ਗੱਲ, ਇਹਨੂੰ ਕਿਵੇਂ ਝੁਠਲਾ ਸਕਦੇ ਹੋ ਤੁਸੀਂ, ਹਨਾ?
ਜੀ
ਕਤਲ ਹੋਇਆ ਤੇ ਹੋਇਆ।
ਹੂੰ
ਨੰਬਰ 2 ਦੇ ਉੱਪਰ ਉੱਥੋਂ ਮੈਂ ਇਲੈਕਸ਼ਨ ਤਾਂ ਨਹੀਂ ਲੜਨਾ, ਨਾ ਲੱਖੇ ਨੂੰ ਡੈਮੇਜ। ਮੈਂ ਤਾਂ ਕਹਿੰਦਾ ਅੱਜ ਲੱਖਾ ਗੋਡੇ ਭਾਰ ਹੋ ਕੇ ਉਸ ਪਰਿਵਾਰ ਦੇ ਵਿੱਚ ਜਾਵੇ, ਬੰਦੇ ਲੈ ਕੇ ਨਾ ਜਾਵੇ, ਡਰਾਉਣ ਦੇ ਲਈ ਨਾ ਜਾਵੇ।
ਹੂੰ ਹੂੰ ਜੀ
ਇੱਕ ਮੇਰੀ ਬੇਨਤੀ ਹੈ ਵੀ ਮੈਂ 200 ਬੰਦਾ ਲੈ ਕੇ ਹੁਣ ਯਾਤਰਾ ਐਂ ਦੀ ਕੱਢਦਾ ਪਿਆ ਤੇ ਉਸ ਟੱਬਰ ਦੇ ਕੋਲ ਚਲਾ ਜਾਵਾਂ, ਕੱਲਾ ਜਾਵੇ, ਆਪਦਾ ਬੱਚਾ ਨਾਲ ਲੈ ਕੇ ਜਾਵੇ ਵੀ ਬੀਬੀ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ, ਗੋਡਿਆਂ ਭਾਰ ਹੋ ਕੇ ਮਾਫੀ ਮੰਗਦਾ, ਜਿਹੜੀ ਮੇਥੋਂ ਗਲਤੀ ਹੋਈ ਹੈ, ਜਿਹੜੀ ਸਜ਼ਾ ਮੈਂ ਤੇ ਖਰੇ ਥੋੜੇ ਦਿਨ ਭੁਗਤੀ ਹੈ, ਤੂੰ ਤੇ ਮੰਜੇ ਤੇ ਪੈ ਕੇ ਸਜ਼ਾ ਭੁਗਤਦੀ ਪਈ ਹੈ।
ਜੀ ਜੀ
ਆ ਤਿੰਨ ਧੀਆਂ ਜਿਹਨਾਂ ਸਾਰੀ ਜ਼ਿੰਦਗੀ ਸਜ਼ਾ ਭੁਗਤਣੀ ਹੈ, ਮੈਂ ਹੱਥ ਬੰਨ੍ਹ ਕੇ ਨਾ ਧੀਆਂ ਦੇ ਕੋਲੋਂ ਮਾਫੀ ਮੰਗਦਾ ਵਾਂ, ਮੈਂ ਤੇਥੋਂ ਮਾਫੀ ਮੰਗਦਾ ਵਾਂ।
ਹੂੰ
ਬਾਈ ਜੀ ਮੈਨੂੰ ਕੋਈ ਆਬਜੈਕਸ਼ਨ ਨਹੀਂ। ਮੈਂ ਕਹਿੰਦਾ Lakha Sidhana ਅੱਜ ਉਸ ਪਰਿਵਾਰ ਦੇ ਵਿੱਚ ਤੇ ਜਾਵੇ ਬਾਈ।
ਜੀ।
ਅੰਦਾਜ਼ਾ ਲਾ ਕੇ ਵੇਖੋ, ਧੀ ਕਿਹਦੇ ਕੋਲੋਂ ਮੰਗਦੀ ਹੁੰਦੀ ਹੈ? ਪਿਓ ਕੋਲੋਂ ਮੰਗਦੀ ਹੈ ਨਾ।
ਹੂੰ ਬਿਲਕੁਲ ਬਿਲਕੁਲ
ਤੇ ਉਹ ਤਿੰਨ ਧੀਆਂ ਕਿੱਥੋਂ ਮੰਗਣਗੀਆਂ, ਕਿੱਥੋਂ ਚਾਅ ਪੂਰੇ ਕਰਨਗੀਆਂ?
ਜੀ
ਮਾਂ ਮੰਜੇ ਤੇ ਪਈ ਹੈ, ਪਿਓ ਕਤਲ ਹੋ ਗਿਆ, ਕੌਮੀ ਪ੍ਰਚਾਰਕ ਮਰਿਆ, ਕੋਈ ਨਿੱਕੀ ਮੋਟੀ ਗੱਲ ਨਹੀਂ ਹੈ। Lakha Sidhana ਅੱਜ ਉਸ ਪਰਿਵਾਰ ਦੇ ਵਿੱਚ ਜਾ ਕੇ ਹੱਥ ਬੰਨ੍ਹ ਕੇ ਮਾਫੀ ਮੰਗੇ।
ਜੀ
ਮੈਨੂੰ ਪਤਾ ਉਸ ਪਿੰਡ ਦੇ ਕਈ Lakha Sidhana Lakha Sidhana ਬੜੀ ਕਰਦੇ ਨੇ, ਮੈਨੂੰ ਕੋਈ ਆਬਜੈਕਸ਼ਨ ਨਹੀਂ, ਜਾਓ, ਪਰ ਤੁਸੀਂ Punjab ਦੇ ਰਖਵਾਲੇ ਨਹੀਂ ਹੋ ਸਕਦੇ।
ਹੂੰ
ਜੇ ਤੁਹਾਨੂੰ ਤਿੰਨ ਧੀਆਂ ਨਹੀਂ ਦਿਸਦੀਆਂ ਪਈਆਂ, ਤੁਹਾਨੂੰ ਲੱਖਾ ਦਿਸਦਾ ਪਿਆ, ਤੁਸੀਂ Punjab ਦੇ ਰਖਵਾਲੇ ਨਹੀਂ ਹੋ ਸਕਦੇ। ਲੱਖੇ ਨੇ ਕਤਲ ਕੀਤਾ, ਲੱਖੇ ਨੇ ਸਾਡੀ ਕੌਮ ਦਾ ਪ੍ਰਚਾਰਕ ਮਾਰਿਆ, ਇਹ ਸਵਾਲ ਖੜਾ ਹੋਣਾ ਚਾਹੀਦਾ।
ਜੀ। Makhu ਸਾਹਿਬ, ਇੱਕ ਗੱਲਬਾਤ ਜਿਹੜੀ ਹੈ ਨਾ ਉਹ ਹੋਰ ਉੱਭਰ ਕੇ ਆ ਰਹੀ ਆ ਕਿ Lakha Sidhana ਤੇ Deep Sidhu ਜੇ ਇਕੱਠੇ ਹੁੰਦੇ ਤਾਂ ਅੱਜ Punjab ਦੀ ਦਿੱਖ ਕੁਝ ਹੋਰ ਹੁੰਦੀ, ਅੱਜ ਸੰਘਰਸ਼ ਕੁਝ ਹੋਰ ਹੁੰਦਾ। ਇਹਨਾਂ ਦੋਨਾਂ ਨੂੰ ਇਕੱਠੇ ਕਰਨ ਵਾਸਤੇ ਮਸਤੂਆਣਾ ਸਾਹਿਬ ਇੱਕ ਮੀਟਿੰਗ ਅਰੇਂਜ ਹੁੰਦੀ ਆ, ਉਹ ਮੀਟਿੰਗ ਅਰੇਂਜ ਕਰਾਈ ਜਾਂਦੀ ਆ ਤੇ ਬਹੁਤ ਜ਼ੋਰ ਲੱਗਦਾ ਕਿ Lakha Sidhana ਤੇ Deep Sidhu ਇੱਕ ਪਲੇਟਫਾਰਮ ਤੇ ਆਣ, ਪਰ ਉਹਦਾ ਕਿਤੇ ਸਿਰਾ ਨਹੀਂ ਪਹੁੰਚਦਾ ਔਰ ਉਸ ਮੀਟਿੰਗ ਦੀਆਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਉਂਦੀਆਂ ਨੇ। ਤੁਸੀਂ ਉਸ ਮੀਟਿੰਗ ਦੇ ਉੱਤੇ ਬਾਜ਼ ਅੱਖ ਰੱਖੀ ਆ, ਤੁਸੀਂ ਉਸ ਮੀਟਿੰਗ ਨੂੰ ਬਹੁਤ ਨੇੜਿਓਂ ਦੇਖਿਆ, ਹੁਣ ਜਿੱਥੇ ਸੱਚ ਇੰਨੇ ਸਾਰੇ ਨਿਕਲ ਕੇ ਆ ਰਹੇ ਨੇ, ਤੁਹਾਨੂੰ ਇਹ ਵੀ ਦੱਸਣਾ ਪੈਣਾ ਕਿ ਐਸੀ ਕਿਹੜੀ ਗੱਲਬਾਤ ਹੋਈ ਉਸ ਮੀਟਿੰਗ ਦੇ ਵਿੱਚ ਕਿ Deep Sidhu ਤੇ Lakha Sidhana ਇੱਕ ਪਲੇਟਫਾਰਮ ਤੇ ਆ ਨਹੀਂ ਸਕੇ। ਉਹ ਮੀਟਿੰਗ ਟੁੱਟ ਕਿਉਂ ਗਈ?
ਮੈਂ ਦੱਸ ਦੇਣਾ ਚਾਹੁੰਦਾ ਵਾਂ, ਉਹ ਅਸਲ ਦੇ ਵਿੱਚ ਜਿਹੜੀ ਮੀਟਿੰਗ ਸੀ ਨਾ, ਉਹ ਮੀਟਿੰਗ ਅਰੇਂਜ ਕੀਤੀ ਸੀ ਬਾਪੂ ਡਿਬਡਿਬਾ ਨੇ, ਜਿਨ੍ਹਾਂ ਦਾ ਪੋਤਰਾ ਨਵਰੀਤ ਸਿੰਘ ਸ਼ਹੀਦ ਹੋਇਆ ਸੀ।
ਜੀ, ਸ਼ਹੀਦ ਹੋਇਆ ਦਿੱਲੀ।
ਉਹ ਬਾਪੂ ਡਿਬਡਿਬਾ ਕਹਿੰਦੇ ਵੀ ਲੋਕ ਪੁੱਛਦੇ ਆ ਵੀ ਇਹਨਾਂ ਨੂੰ ਆਪਸ ਦੇ ਵਿੱਚ ਇਕੱਠਾ ਕਰੋ, ਯੂਥ ਇਹਦਾ ਮਗਰ ਵੀ, ਯੂਥ ਇਹਨਾਂ ਮਗਰ ਵੀ, ਵੀ ਆਪਾਂ ਕੋਈ ਭਲਾ ਕਰੀਏ Punjab ਦਾ।
ਜੀ।
ਉਹ ਇਸ ਕਰਕੇ ਮੀਟਿੰਗ ਜਿਹੜੀ ਹੈ ਅਰੇਂਜ ਕੀਤੀ ਗਈ ਸੀ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦੋਂ ਮੀਟਿੰਗ ਅਰੇਂਜ ਕੀਤੀ ਗਈ ਤੇ ਉਹਦੀ ਜਗ੍ਹਾ ਨਿਯੁਕਤ ਕੀਤੀ ਗਈ ਮਸਤੂਆਣਾ ਸਾਹਿਬ, ਵੀ ਮਸਤੂਆਣਾ ਸਾਹਿਬ ਆਪਾਂ ਮੀਟਿੰਗ ਕਰਾਂਗੇ।
ਜੀ।
ਬਾਈ Deep Sidhu ਦਾ ਫੋਨ ਜਾਂਦਾ ਮਨਜੀਤ ਕਰਤਾਰਪੁਰ ਨੂੰ। ਮੈਂ ਕਹਿੰਦਾ ਮਨਜੀਤ ਕਰਤਾਰਪੁਰ ਜਿਉਂਦਾ ਜਾਗਦਾ ਹੈ, ਹੈਨਾ, ਇਹ ਦੇ ਵਿੱਚ ਵੀ ਕੋਈ ਫਰਕ ਨਹੀਂ ਰਹੇਗਾ ਕਿਸੇ ਵੀ ਗੱਲ ਦੇ ਵਿੱਚ।
ਜੀ।
ਮਨਜੀਤ ਕਰਤਾਰਪੁਰ ਨੂੰ ਫੋਨ ਜਾਂਦਾ, ਕਹਿੰਦਾ ਇਸ ਤਰ੍ਹਾਂ ਕਰ, ਆ ਨਾ ਮੀਟਿੰਗ ਬਾਪੂ ਡਿਬਡਿਬਾ ਨੇ ਕੀਤੀ ਹੈ ਤੇ ਆਪਾਂ ਦੋਵੇਂ ਚੱਲ ਪੈਂਦੇ ਆ। ਉਹ ਕਹਿੰਦਾ ਬਾਈ ਮੇਰੀ ਸੁਣ ਗੱਲ, ਦੋਵੇਂ ਨਾ ਚੱਲ, ਆਪਾਂ 8-10 ਬੰਦੇ ਜਾਈਏ ਘੱਟੋ ਘੱਟ। ਉਹਨਾਂ ਕਿਹਾ ਵੀ 10-10 ਬੰਦੇ ਤੇ ਆ ਸਕਦੇ ਆ, 8-10 ਬੰਦੇ ਆਪਾਂ ਚਲੇ ਜਾਂਦੇ ਆ। ਉਸ ਤੋਂ ਬਾਅਦ ਹਰਨੇਕ ਫੌਜੀ ਜਿਹੜੇ ਵਾਰਸ Punjab ਜਥੇਬੰਦੀ ਦੇ ਕਾਗਜ਼ਾਂ ਦੇ ਵਿੱਚ ਅੱਜ ਪ੍ਰਧਾਨ ਨੇ, ਉਹਨਾਂ ਨੂੰ ਕਿਹਾ ਗਿਆ।
ਜੀ।
ਇਸ ਤਰੀਕੇ ਦੇ ਨਾਲ ਇਹ ਸਾਰੇ ਵੀਰ ਜਿਹੜੇ ਇਕੱਠੇ ਹੋ ਕੇ ਉੱਥੇ ਪਹੁੰਚ ਗਏ।
ਜੀ।
ਉੱਥੇ Lakha Sidhana ਜਿਹੜਾ ਇਹ ਤੇ ਪਹੁੰਚੇ ਮੇਰੇ ਖਿਆਲ 6-7 ਜਣੇ ਸੀ। Lakha Sidhana ਕਰੀਬ ਕਾਫੀ ਬੰਦਾ, ਮੰਨ ਕੇ ਚਲੋ ਵੀ 150-200 ਬੰਦਾ ਨਾਲ ਲੈ ਕੇ ਤੇ ਉੱਥੇ ਮੀਟਿੰਗ ਦੇ ਵਿੱਚ ਪਹੁੰਚੇ, ਹੈ ਨਾ।
ਅੱਛਾ ਜੀ। ਅੱਛਾ ਜੀ।
ਉਹ ਸ਼ਾਇਦ ਦੇਖੋ Lakha Sidhana ਰੱਬ ਨੂੰ ਜਾਨ ਦੇਣੀ ਹੈ, ਝੂਠ ਨਾ ਬੋਲੇ, ਉਹ ਸ਼ਾਇਦ ਪ੍ਰੀ ਪਲਾਨ ਹੋਇਆ ਸੀ ਵੀ ਅੱਜ ਇੱਥੇ Deep Sidhu ਨੂੰ ਆਪਾਂ ਸਵਾਲਾਂ ਦੇ ਵਿੱਚ ਘੇਰਨਾ ਹੀ ਘੇਰਨਾ, ਹਨਾ।
ਅੱਛਾ ਜੀ।
ਉੱਥੇ ਚਲੋ ਮੀਟਿੰਗ ਚੱਲ ਪਈ। ਅਜਮੇਰ ਸਿੰਘ ਸੱਚ ਬੋਲੇ, ਠੀਕ ਆ, ਮੇਰੀ ਇੱਕ ਬੇਨਤੀ ਹੈ ਬਾਪੂ ਡਿਬਡਿਬਾ ਜੀ ਵੀ ਸੱਚ ਬੋਲਣਗੇ, ਮੈਨੂੰ ਆਸ ਹੈ ਉਹਨਾਂ ਤੋਂ।
ਜੀ।
ਮਨਜੀਤ ਕਰਤਾਰਪੁਰ ਵੀ ਸੱਚ ਬੋਲੇ, ਮੈਨੂੰ ਉਹ ਤੋਂ ਵੀ ਆਸ ਹੈ, ਮੈਂ ਹੱਥ ਬੰਨ੍ਹ ਕੇ ਗੱਲ ਕਰਦਾ ਮਾਂ। ਹਰਨੇਕ ਸਿੰਘ ਫੌਜੀ ਉੱਪਲ, ਉਹ ਵੀ ਸੱਚ ਬੋਲੇ, ਮੈਨੂੰ ਆਸ ਹੈ, ਹਨਾ। ਹੁਣ ਸੁਣਿਆ ਜੀ, ਉਸ ਮੀਟਿੰਗ ਦੇ ਵਿੱਚ ਗੱਲ ਚੱਲਦੀ ਆ ਵੀ ਆਓ ਆਪਾਂ Punjab ਦੇ ਵਿੱਚ ਦੋ ਵੀਰ ਤੁਸੀਂ ਹੋ, ਤੇਰੇ ਮਗਰ ਵੀ ਯੂਥ ਹੈ, ਤੇਰੇ ਮਗਰ ਵੀ ਯੂਥ ਹੈ, ਆਓ ਆਪਾਂ ਇਕੱਠੇ ਹੋ ਕੇ Punjab ਦੀ ਲੜਾਈ ਲੜੀਏ, ਮੁੱਦਿਆਂ ਦੀ ਲੜਾਈ ਲੜੀਏ, ਤੇ ਜੇ ਕੋਈ ਮਤਭੇਦ ਕਿਸੇ ਵੀ ਪ੍ਰਕਾਰ ਦਾ ਹੈ ਤਾਂ ਆਪਾਂ ਖਤਮ ਕਰੀਏ।
ਬਿਲਕੁਲ। ਜੀ।
ਹੋਣਾ ਵੀ ਚਾਹੀਦਾ। ਮੈਂ ਅੱਜ ਵੀ ਕਹਿੰਦਾ ਵਾਂ, ਮੈਂ ਤੇ ਅੱਜ ਵੀ ਕਹਿੰਦਾ ਵੀ Lakha Sidhana ਪਰਿਵਾਰ ਕੋਲ ਜਾ ਕੇ ਮਾਫੀ ਮੰਗ ਕੇ ਆਪਦਾ ਖਹਿੜਾ ਛਡਾਵੇ ਇਸ ਗੱਲ ਦੇ ਵਿੱਚੋਂ, ਹਨਾ। ਹੁਣ ਤੁਸੀਂ ਇੱਕ ਚੀਜ਼ ਮਹਿਸੂਸ ਕਰੋ ਵੀ ਉਸ ਵੇਲੇ ਲੱਖੇ ਦੇ ਜਿਹੜੇ ਸਵਾਲ ਕੀਤੇ ਨਾ, ਬੜੇ ਪਰਸਨਲ ਸੀ।
ਜਿਵੇਂ ਕਿ
ਗੱਲਾਂ Punjab ਬਚਾਉਣ ਦੀਆਂ ਆਪਾਂ ਕਰਦੇ ਆ ਤੇ ਸਵਾਲ ਆਪਾਂ ਪਰਸਨਲ ਕਰਦੇ ਪਏ ਆ ਯਾਰ।
Makhu ਸਾਹਿਬ ਥੋੜਾ ਜਿਹਾ ਖੋਲ ਕੇ।
ਮੈਂ ਖੋਲ ਦੇਣਾ ਵਾ, ਹਨਾ। ਲੱਖੇ ਸਿਧਾਣੇ ਨੇ ਜਿਵੇਂ ਗੱਲ ਕੀਤੀ ਬਈ ਤੂੰ ਉੱਥੇ ਸਾਡਾ ਸਾਥ ਨਹੀਂ ਦਿੱਤਾ, ਇਸ ਤਰੀਕੇ ਨਾਲ ਸਾਥ ਨਹੀਂ ਦਿੱਤਾ, ਹਨਾ। ਉਹ ਕਹਿੰਦਾ ਵੀ ਨਹੀਂ, ਮੈਂ ਤੁਹਾਨੂੰ ਸਮਝਣ ਦੇ ਵਿੱਚ ਫਰਕ ਰਹਿ ਸਕਦਾ, ਮੈਂ ਸਾਥ ਦਿੱਤਾ ਤੁਹਾਡਾ, ਮੈਂ ਕਿਸੇ ਪੱਖ ਤੋਂ ਮੈਂ ਤੇ ਮੋਰਚੇ ਦਾ ਸਾਥ ਦਿੱਤਾ, ਜਦੋਂ ਇਹ ਸਾਰੇ ਗਏ ਉਦੋਂ ਹੀ ਮੈਂ ਗਿਆ, ਹਨਾ। ਮੈਂ ਤੇ ਕਿਸੇ ਪੱਖ ਇਹ ਨਹੀਂ ਕਿਹਾ ਵੀ ਜੇ ਇਹ ਦਿੱਲੀ ਨੂੰ ਜਾ ਰਹੇ ਤੇ ਮੈਂ ਨਹੀਂ ਜਾਣਾ। ਚਲੋ ਉਸ ਤੋਂ ਬਾਅਦ ਤੁਸੀਂ ਫਲਾਣੀ ਜਗ੍ਹਾ ਤੇ ਆਹ ਗੱਲ ਕਹੀ, ਤੁਸੀਂ ਆਹ ਗੱਲ ਨੂੰ ਇੰਜ ਕੱਟ ਦਿੱਤਾ। ਉਹ ਕਹਿੰਦਾ ਬਈ ਕੱਟਿਆ ਨਹੀਂ, ਮੈਂ ਗੱਲ ਨੂੰ ਵੱਡਿਆਂ ਕੀਤਾ, ਹਨਾ। ਫਿਰ ਉਸ ਤੋਂ ਬਾਅਦ ਸਵਾਲ ਆ ਗਿਆ ਵੀ ਤੂੰ ਕਹਿੰਦਾ ਕਲਾ ਵਰਤਦੀ ਹੈ। ਇਹ ਗੱਲ Deep Sidhu ਤੇ ਸਵਾਲ ਆਇਆ, ਔਰ ਮੈਂ ਕਹਿੰਦਾ ਵੀ ਹਰ Punjabi ਸੁਣੇ, ਹਰ ਧਰਮ ਨੂੰ ਪਿਆਰ ਕਰਨ ਵਾਲਾ ਸੁਣੇ, ਪੰਥ ਨੂੰ ਪਿਆਰ ਕਰਨ ਵਾਲਾ ਸੁਣੇ, ਤੂੰ ਕਹਿਣਾ ਕਲਾ ਵਰਤਦੀ ਹੈ, ਹੈਨਾ।
ਤੇ ਇਹ ਜਿਹੜਾ ਆਪਣਾ ਪ੍ਰੋਫੈਸਰ ਭੁੱਲਰ, ਇਹ ਤੇ ਜੇਲ੍ਹ ਦੇ ਵਿੱਚ ਇੰਨੇ ਚਿਰ ਦਾ ਹਿੱਲ ਗਿਆ, ਇੱਥੇ ਨਹੀਂ ਕਲਾ ਵਰਤੀ। ਹੁਣ ਇਹ ਸਵਾਲ ਜਿਹੜਾ ਆ, ਕੀ ਗੱਲ ਬੰਦੀ ਸਿੰਘਾਂ ਦਾ ਨਿਰਾਦਰ ਨਹੀਂ?
ਇੱਕ ਕੌਮ ਦੇ ਜਰਨੈਲ ਦੇ ਲਈ। ਜੀ।
ਕੀ ਬੰਦੀ ਸਿੰਘਾਂ ਦਾ ਨਿਰਾਦਰ ਨਹੀਂ?
ਜੀ।
ਇਹ ਸ਼ਬਦ ਆਪਾਂ ਕਹਿੰਦੇ ਹਿੱਲ ਗਿਆ, ਯਾਰ ਉਹ ਆਪਦੀ ਪਰਸਨਲ ਲੜਾਈ ਦੀ ਖਾਤਰ ਜੇਲ੍ਹ ਦੇ ਵਿੱਚ ਗਏ ਨੇ, ਕੌਮੀ ਲੜਾਈਆਂ ਲੜੀਆਂ ਨੇ ਉਹਨਾਂ ਨੇ, ਤੇ ਕੌਮੀ ਲੜਾਈਆਂ ਲੜਦੇ ਹੋਏ ਗਏ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਦੀਪ ਦਾ ਜਵਾਬ ਪਤਾ ਕੀ ਸੀ?
ਜੀ।
ਕਮਾਲ ਦੀ ਗੱਲ, ਉਸ ਬੰਦੇ ਦਾ ਬੌਧਿਕ ਪੱਧਰ ਵੇਖੋ। ਦੀਪ ਦਾ ਜਵਾਬ ਸੀ, Deep Sidhu ਦਾ, ਉਹ ਕਹਿੰਦਾ ਨਹੀਂ ਗੱਲ ਲੱਖੇ ਇੰਜ ਨਹੀਂ ਹੁੰਦਾ, ਸਰੀਰਕ ਤੌਰ ਤੇ ਨਹੀਂ, ਕਈ ਵਾਰੀ ਜ਼ਮੀਰ ਦੇ ਤੌਰ ਤੇ। ਕਹਿੰਦਾ ਵੀ ਤੇ ਕਲਾ ਹੀ ਵਰਤੀ ਹੈ ਨਾ, ਵੀ ਇੰਨਾ ਚਿਰ ਹੋ ਗਿਆ ਜੇਲ੍ਹਾਂ ਤੇ ਕੱਟ ਲਈਆਂ ਪਰ ਆਪਣੀ ਜ਼ਮੀਰ ਨਹੀਂ ਮਾਰੀ।
32 32 ਸਾਲ।
ਕਹਿੰਦਾ ਇਹ ਵੀ ਤੇ ਕਲਾ ਹੀ ਵਰਤੀ ਹੈ ਨਾ।
ਜੀ
ਕਹਿੰਦਾ ਕਈ ਵਾਰੀ ਕਲਾ ਜਿਹੜੀ ਜ਼ਰੂਰੀ ਫਿਜ਼ੀਕਲ ਤੌਰ ਤੇ ਨਹੀਂ ਵੇਖੀ ਜਾਂਦੀ ਹੁੰਦੀ, ਉਹ ਜ਼ਮੀਰਕ ਤੌਰ ਦੇ ਉੱਪਰ ਵੀ ਵੇਖੀ ਜਾਂਦੀ ਹੁੰਦੀ ਹੈ, ਹਨਾ।
ਜੀ।
ਹੁਣ ਇੱਕ Deep Sidhu ਹੈ, ਉਸ ਗੱਲ ਨੂੰ ਕਿਸ ਢੰਗ ਦੇ ਵਿੱਚ ਕਵਰ ਕਰਕੇ ਤੇ ਬੰਦੀ ਸਿੰਘਾਂ ਦਾ ਸਨਮਾਨ ਕਰਦਾ ਪਿਆ ਵੀ ਕਲਾ ਵਰਤੀ ਹੈ, ਉਹਨਾਂ ਨੇ ਆਪਣੀ ਜ਼ਮੀਰ ਨਹੀਂ ਵੇਚੀ, ਜੇਲ੍ਹਾਂ ਦੀਆਂ ਕੋਠੀਆਂ ਦੇ ਵਿੱਚ ਜ਼ਿੰਦਗੀ ਕੱਟ ਲਈ ਹੈ, ਭਾਵਾਂ ਕੀ ਦਿੱਲੀ ਦੀ ਈਣ ਨਹੀਂ ਮੰਨੀ, ਹਨਾ।
ਪਰ ਦਿੱਲੀ ਦੀ ਨਹੀਂ ਮੰਨੀ ਹੈ ਜੀ।
ਹੁਣ ਇਹ ਬੰਦੀ ਸਿੰਘਾਂ ਦਾ ਰਿਗਾਰਡ ਕਰਦਾ ਪਿਆ, ਸਤਿਕਾਰ ਕਰਦਾ ਪਿਆ, ਤੇ lakha ਕੀ ਕਹਿੰਦਾ ਪਿਆ?
ਜੀ।
ਕਹਿੰਦਾ ਇੱਥੇ ਕਲਾ ਨਹੀਂ ਵਰਤੀ ਹੈ, ਉਹਨਾਂ ਦੇ ਲੱਕ ਟੇਢੇ ਹੋ ਗਏ, ਇੱਥੇ ਕਲਾ ਨਹੀਂ ਵਰਤੀ, ਉਹ ਤੇ ਹਿੱਲ ਗਿਆ ਪ੍ਰੋਫੈਸਰ ਭੁੱਲਰ।
ਹੂੰ ਹੂੰ
ਅੱਜ ਮੈਂ ਪੁੱਛਣਾ ਚਾਹੁੰਦਾ, Lakha Sidhana ਇੱਕ ਵਾਰੀ ਫੇਰ ਇਹ ਗੱਲ ਕਹਿ ਦੇਵੇ ਵੀ ਕੀ ਪ੍ਰੋਫੈਸਰ ਭੁੱਲਰ ਹਿੱਲਿਆ ਹੋਇਆ, ਹਨਾ?
ਹੂੰ
ਮੈਂ ਹਰਪ੍ਰੀਤ ਸਿੰਘ Makhu ਆਪ ਦਾ ਦੱਸਦਾ ਵਾਂ, ਮੈਂ ਇਹਨਾਂ ਬੰਦੀ ਸਿੰਘਾਂ ਦਾ ਰਿਗਾਰਡ ਕਰਦਾ ਵਾਂ, ਜਿਨ੍ਹਾਂ ਨੇ ਕੌਮ ਦੀ ਖਾਤਰ ਕੀਤਾ ਮੈਂ ਰਿਗਾਰਡ ਕਰਦਾ ਵਾਂ। ਔਰ ਲੱਖੇ ਸਿਧਾਣੇ ਨੂੰ ਵੀ ਇਸ ਗੱਲ ਦਾ ਪਤਾ ਆ ਬਈ ਜਦੋਂ ਨੌਜਵਾਨ ਨਾਲ ਖੜਦੇ ਆ ਨਾ, ਜਿਹੜੇ ਨਿਸ਼ਾਨ ਸਾਹਿਬ ਲੈ ਕੇ ਚੱਲਦੇ ਉਹੀ ਨਾਲ ਖੜਦੇ ਹੁੰਦੇ, ਦੂਜਾ ਨਾਲ ਨਹੀਂ ਖੜਦਾ ਹੁੰਦਾ ਕੋਈ ਵੀ, ਠੀਕ ਹੈ ਜੀ।
ਹੂੰ ਜੀ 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 ਜੀ
ਇਹੀ ਜੇਲ੍ਹਾਂ ਨੂੰ ਜਾਣ ਨੂੰ ਵੀ ਤਿਆਰ ਹੁੰਦੇ ਆ ਤੇ ਇਹੀ ਲੰਗਰ ਲਾਉਂਦੇ ਹੁੰਦੇ ਆ, ਇਹੀ ਸਾਰਾ ਕੁਝ ਕਰਦੇ ਆ। ਫਿਰ Deep Sidhu ਤਿੰਨ ਵਾਰੀ ਉੱਠ ਕੇ, ਤਿੰਨ ਵਾਰੀ ਉੱਠ ਕੇ ਵੀ ਲੱਖੇ ਆਪਾਂ ਪੁਰਾਣੀਆਂ ਗੱਲਾਂ ਭੁੱਲ ਜਾਈਏ, ਆਪਾਂ ਛੱਡ ਦਈਏ ਇਹਨਾਂ ਗੱਲਾਂ ਨੂੰ, ਹਨਾ।
ਜੀ, ਹੂੰ
ਤਿੰਨ ਵਾਰੀ ਬੰਦਾ ਉੱਠ ਕੇ ਯਾਰ ਤੁਹਾਡੇ ਕੋਲ ਜਾਵੇ ਤੇ ਇਹ ਗੱਲ ਕਹੇ ਵੀ ਆਪਾਂ ਗੱਲਾਂ ਛੱਡ ਦਈਏ ਪੁਰਾਣੀਆਂ, ਕੁਛ ਨਹੀਂ ਪਿਆ ਨਿਕਲਿਆ, ਆਪਾਂ Punjab ਬਚਾਉਣ ਤੁਰੇ ਆ, ਆਪਾਂ Punjab ਦਾ ਭਲਾ ਕਰਨਾ, ਤੇ ਫਿਰ ਵੀ ਬੰਦਾ ਆਪ ਦੀ ਅੜੀ ਦੇ ਉੱਪਰ ਨਹੀਂ, ਇਹ ਜਿਹੜੇ ਮੇਰੇ ਨਾਲ ਆਏ ਨੇ ਇਹ ਫੈਸਲਾ ਕਰਨਗੇ।
ਹੂੰ ਹੂੰ ਜੀ। ਹੂੰ
ਬਾਈ ਜੀ ਹੁਣ ਮੇਰਾ ਫੈਸਲਾ ਮੇਰਾ ਕੈਮਰਾਮੈਨ ਨਹੀਂ ਕਰੇਗਾ, ਇੱਕ ਬੇਨਤੀ ਹੈ ਮੇਰੀ, ਜੇ ਕੋਈ ਮੈਂ ਗੱਲ ਕਹਿ ਰਿਹਾ ਵਾਂ ਤੇ ਉਹਦਾ ਫੈਸਲਾ ਮੈਂ ਕਰਨਾ ਹੈ, ਜੇ ਕੋਈ ਡਿਸੀਜਨ ਲੈਣਾ ਮੈਂ ਇਹਨਾਂ ਦੀ ਸਲਾਹ ਲੈ ਕੇ ਉਸ ਤੋਂ ਬਾਅਦ ਡਿਸੀਜਨ ਲੈ ਲੈਣਾ ਹੈ, ਠੀਕ ਹੈ ਜੀ।
ਜੀ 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 ਜੀ। ਹੂੰ ਹੂੰ ਫਾਈਨਲ ਤੁਹਾਡਾ ਹੋਏਗਾ,
ਸਲਾਹ ਆਪਾਂ ਲਈ ਜਾਂਦੀ ਹੈ, ਪਰ ਡਿਸੀਜਨ ਜਿਹੜਾ ਫਾਈਨਲ ਹੁੰਦਾ ਉਹ ਅਖੀਰ ਦੇ ਉੱਪਰ ਜਿਹੜਾ ਹੁੰਦਾ ਨਾ, ਜਿਵੇਂ ਕਹਿ ਲਈਏ ਵੀ ਇੱਕ ਲੀਡਰ ਹੁੰਦਾ ਉਹਨੇ ਲੈਣਾ ਹੁੰਦਾ ਆ।
ਲੀਡਰ ਹੁੰਦਾ ਜਿਹੜਾ। ਜੀ ਜੀ।
ਹੁਣ ਇਹ ਕਰੇਗਾ, ਉਹ ਕਹਿੰਦੇ ਠੀਕ ਹੈ ਜੀ ਸਲਾਹ ਕਰ ਲਓ, ਨਹੀਂ ਸਾਡੇ ਹੋਰ ਸਾਥੀ ਨੇ ਉਹ ਕਰਨਗੇ।
ਹੂੰ ਹੂੰ
ਉਸ ਮੀਟਿੰਗ ਦਾ ਨਾ Punjabi ਦੇ ਵਿੱਚ ਕਹਿ ਲਾਂ ਕੁਛ ਨਹੀਂ ਕੱਢਿਆ ਹੈਗਾ ਉਸ ਮੀਟਿੰਗ ਦੇ ਵਿੱਚੋਂ, ਜਦਕਿ ਜੇ ਉਦਣ ਇਹ ਇਕੱਠੇ ਹੋ ਜਾਂਦੇ, ਅਰਦਾਸ ਹੁੰਦੀ, ਅਰਦਾਸ ਹੋਣ ਤੋਂ ਬਾਅਦ Punjab ਦੇ ਵਿੱਚ ਨਿਕਲਦੇ, ਠੀਕ ਹੈ ਜੀ, ਤੇ ਮੈਂ ਦਾਅਵੇ ਨਾਲ ਕਹਿਣਾ ਵਾ 2022 ਦੇ ਵਿੱਚ ਨਾ Punjab ਦੀ ਸਿਆਸਤ ਦਾ ਰੁੱਖ ਬਦਲ ਜਾਂਦਾ ਜੇ ਉਦਣ ਇਹ ਕੰਮ ਹੁੰਦੇ।
ਹੂੰ ਹੂੰ
ਅੱਜ ਆਪਾਂ Punjab ਬਚਾਉਣ ਤੁਰੇ ਹਾਂ, ਜਿੱਦਣ Punjab ਬਚਾਉਣ ਤੁਰਨਾ ਸੀ ਉਦਣ ਆਪਾਂ ਆਪਦੀ ਈਗੋ ਰੱਖ ਲਈ ਮਨ ਦੇ ਵਿੱਚ।
ਹੂੰ ਮੈਂ ਇੱਥੇ ਥੋੜਾ ਜਿਹਾ ਰੋਕਾਂਗਾ, ਕਿਉਂਕਿ ਉਸ ਮੀਟਿੰਗ ਦੇ ਵਿੱਚ ਨਾ ਜਦੋਂ ਮਨਜੀਤ ਕਰਤਾਰਪੁਰ ਉਸ ਮੀਟਿੰਗ ਦੀ ਗੱਲ ਕਰਦਾ, ਉਹਦੇ ਕੋਲੋਂ ਗੱਲ ਨਹੀਂ ਹੁੰਦੀ, ਉਹ ਰੋਂਦਾ ਹੈ।
ਇਹ ਕਿਉਂ ਬਈ? ਹੂੰ
ਇਸ ਮੀਟਿੰਗ ਦੀ ਗੱਲ ਮਨਜੀਤ ਕਰਤਾਰਪੁਰ ਇਹ ਵੀ ਦੱਸਦਾ ਹੈ ਕਿ ਪਰਵਾਨੇ ਦੇ ਘਰ ਪਟਿਆਲੇ ਬੈਠ ਕੇ ਉਹਨਾਂ ਨੇ ਕੋਈ ਰਿਕਾਰਡਿੰਗ ਸੁਣੀ, ਠੀਕ ਆ, ਜਿਹੜੀ ਰਿਕਾਰਡਿੰਗ ਸੁਣ ਕੇ Deep Sidhu ਇਹ ਕਹਿੰਦਾ ਵੀ Deep Sidhu ਦੇ ਪੈਰਾਂ ਦੇ ਥੱਲੋਂ ਦੀ ਜ਼ਮੀਨ ਨਿਕਲ ਗਈ।
ਹੂੰ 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 ਹਾਂ, ਉਹਨੇ ਗੱਲ ਕਹੀ।
ਔਰ ਉਸੇ ਮੀਟਿੰਗ ਦੇ ਵਿੱਚ Deep Sidhu ਨੂੰ ਬਹੁਤ ਹੀ ਛੋਟੇ ਲੈਵਲ ਦੇ ਯੂਟਿਊਬਰਾਂ ਨੇ ਜਲੀਲ ਵੀ ਕੀਤਾ। ਇਹ ਚੀਜ਼ਾਂ ਰਹਿ ਗਈਆਂ।
ਬਹੁਤ ਜ਼ਿਆਦਾ। ਉਹ ਜਿਹੜੇ ਯੂਟਿਊਬਰ ਨੇ ਭਾਜੀ, ਅੱਜ ਵੀ ਜਿਉਂਦੇ ਜਾਗਦੇ ਆ, ਹਨਾ? ਅੱਜ ਵੀ ਉਹ ਕਹਿੰਦੇ ਵੀ ਅਸੀਂ Punjab ਦੇ ਬੜੇ ਖੈਰ ਖਾਂ ਨੇ ਯਾਰ।
ਮੈਂ ਕਹਾਂਗਾ ਇਹ ਗੱਲ ਖੁੱਲ੍ਹ ਕੇ ਕਰੋ
ਨਹੀਂ, ਆਪਾਂ ਇੰਨੀ ਗੱਲ ਹੀ ਅੱਜ ਕਰਾਂਗੇ, ਬੇਨਤੀ ਮੇਰੀ ਮੰਨੋ।
ਜੀ।
ਅੱਜ ਵੀ ਉਹ ਕਹਿੰਦੇ ਵੀ ਅਸੀਂ Punjab ਦੇ ਬੜੇ ਖੈਰ ਖਾਂ ਵਾਂ। ਠੀਕ ਹੈ ਜੀ। ਬਾਈ ਜੀ, ਖੈਰ ਖਾਂ ਦਾ ਪਤਾ ਤੁਹਾਡੀਆਂ ਕਰ। ਹੁਣ ਮੈਂ ਕਹਾਂ ਮੈਂ ਵੀਡੀਓ ਬਣਾ ਕੇ Punjab ਦਾ ਭਲਾ ਕਰਦਾ ਪਿਆ ਵਾਂ, ਨਹੀਂ, ਮੈਂ ਮੁੱਦੇ ਚੁੱਕਦਾ ਵਾਂ ਜਿੰਨੇ ਜੋਗਾ ਵਾਂ, ਕਿਸੇ ਮੁੱਦੇ ਨੂੰ ਨੇੜੇ ਲਾਉਣ ਦਾ ਵੀ ਯਤਨ ਕਰਦੇ ਆ, ਜਿੰਨੇ ਜੋਗਾ ਮੈਂ ਬੋਲਦਾ ਵਾਂ, ਹਨਾ?
ਜੀ ਜੀ
ਠੀਕ ਹੈ, ਮੈਂ ਆਪਣਾ ਧਰਮ ਫਰਜ਼ ਨਿਭਾ ਰਿਹਾ ਵਾਂ, ਪਰ ਮੈਂ ਕਹਾਂ Punjab ਨੂੰ ਬਚਾ ਹੀ ਮੈਂ ਰਿਹਾ ਵਾਂ, ਐਸਾ ਕੁਝ ਨਹੀਂ ਹੁੰਦਾ।
ਜੀ
ਉਹ ਜਿਹੜੇ ਯੂਟਿਊਬਰ ਨੇ ਨਾ, ਉਹਨਾਂ ਦੇ ਕਮੈਂਟਸ ਵੀ ਅੱਜ ਪਏ ਹੋਏ ਨੇ ਤੇ ਉਹਨਾਂ ਦੀਆਂ ਵੀਡੀਓ ਵੀ ਅੱਜ ਕੱਲ੍ਹ ਪਈਆਂ ਹੋਈਆਂ ਨੇ। ਮੱਟ ਸ਼ੇਰੋਂ ਵਾਲੇ ਨੇ ਕੀ ਕਿਹਾ ਸੀ, ਅੱਜ ਵੀ ਵੀਡੀਓ ਬੋਲਦੀ ਪਈ ਹੈ ਨਾ।
ਜੀ ਜੀ
ਉਸ ਤੋਂ ਬਾਅਦ ਹੋਰਾਂ ਵੀਰਾਂ ਨੇ ਜੋ ਜੋ ਕਿਹਾ, ਅੱਜ ਵੀ ਕਮੈਂਟਸ ਬੋਲਦੇ ਪਏ ਨੇ ਨਾ, ਸਾਰੀਆਂ ਚੀਜ਼ਾਂ ਬੋਲਦੀਆਂ ਪਈਆਂ ਨੇ।
ਜੀ
ਉਸ ਤੋਂ ਬਾਅਦ ਉਹ ਜਿਹੜੀ ਆਡੀਓ ਸੀ ਨਾ, ਮੈਨੂੰ ਵੀ ਮਨਜੀਤ ਕਰਤਾਰਪੁਰ ਨੇ ਅੱਜ ਫੇਰ ਦੱਸਿਆ, ਅੱਜ ਫੇਰ ਦੱਸਿਆ।
ਅੱਛਾ ਜੀ
ਜਦੋਂ ਤੁਸੀਂ ਕਿਹਾ ਸੀ ਨਾ ਮੈਂ ਆਉਣਾ ਹੈ, ਮੈਂ ਆਉਣਾ ਹੈ ਤੁਹਾਡੀ ਇੰਟਰਵਿਊ ਕਰਨ ਦੇ ਲਈ, ਮੈਂ ਮੈਂਟਲੀ ਪ੍ਰਪੇਅਰ ਹੋਇਆ ਤੇ ਮੈਂ ਮਨਜੀਤ ਕਰਤਾਰਪੁਰ ਨੂੰ ਕਾਲ ਲਾਈ।
ਜੀ
ਮੈਂ ਕਿਹਾ ਉਸ ਮੀਟਿੰਗ ਦੇ ਵਿੱਚ ਆਹ ਆਹ ਤੱਥ ਸੀ, ਜੇ ਫਿਰ ਵੀ ਕੋਈ ਮੇਰੇ ਕੋਲੋਂ ਇੱਧਰ ਉੱਧਰ ਹੁੰਦਾ ਤੇ ਮੈਨੂੰ ਕਲੀਅਰ ਕਰ ਦੇ, ਪੁੱਛ ਲੈਣਾ ਚਾਹੀਦਾ, ਇਹਦੇ ਵਿੱਚ ਕੀ ਹਰਜ ਹੈ, ਹਨਾ?
ਬਿਲਕੁਲ ਬਿਲਕੁਲ ਬਿਲਕੁਲ
ਫਿਰ ਸਾਰੀਆਂ ਗੱਲਾਂ ਪੁੱਛੀਆਂ, ਉਹ ਸਿਰੇ ਕਿਉਂ ਨਹੀਂ ਲੱਗੀ, ਉਹਨਾਂ ਨੇ ਸਾਰੀਆਂ ਗੱਲਾਂ ਦੱਸ ਦਿੱਤੀਆਂ। ਜਿਹੜੀ ਆਡੀਓ ਵਾਲੀ ਗੱਲ ਹੈ, ਅੱਜ ਫਿਰ ਉਹਨੇ ਕਲੀਅਰ ਕੀਤੀ, ਕਹਿੰਦਾ ਬਾਈ ਪਰਵਾਨੇ ਦੇ ਘਰੇ ਬਹਿ ਕੇ, ਇਸ ਗੱਲ ਦਾ ਤੇ ਪਰਵਾਨਾ ਤੇ ਜਿਉਂਦਾ ਹੈ, ਹਨਾ?
ਬਿਲਕੁਲ।
ਪਰਵਾਨੇ ਦੇ ਘਰੇ ਬਹਿ ਕੇ ਕਹਿੰਦਾ ਜਦੋਂ ਇੱਕ ਆਡੀਓ ਸੁਣੀ ਜਿਹਦੇ ਵਿੱਚ lakha ਕਹਿ ਰਿਹਾ ਵੀ ਵੱਧ ਤੋਂ ਵੱਧ ਦੀਪ ਦੇ ਖਿਲਾਫ ਪੋਸਟਾਂ ਪਾਓ, ਹੈਨਾ? ਤੇ ਫਿਰ ਅੰਦਾਜ਼ਾ ਲਾ ਕੇ ਦੇਖੋ, ਕਿਸੇ ਦੇ ਚਰਿੱਤਰ ਨੂੰ ਖਰਾਬ ਕਰਨਾ, ਕਿਸੇ ਦੇ ਕਰੈਕਟਰ ਨੂੰ ਇਸ ਤਰੀਕੇ ਨਾਲ ਗੰਧਲਾ ਕਰਨਾ, ਇਹ ਤੇ ਫਿਰ Punjab ਬਚਾਉਣ ਵਾਲੀਆਂ ਗੱਲਾਂ ਨਾ ਹੋਈਆਂ ਨਾ, ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ। Makhu ਸਾਹਿਬ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕੁਝ ਰੌਸ਼ਨੀ ਵੀ ਘਟ ਗਈ ਆ, ਪਰ ਜਿਹੜੀਆਂ ਵੀ ਗੱਲਾਂ ਹੁਣ ਖੁੱਲ੍ਹ ਕੇ ਆਈਆਂ ਨੇ, ਇਹ ਗੱਲਾਂ ਪੁੱਛਣ ਵਾਸਤੇ ਵੀ ਪੱਤਰਕਾਰ ਜਿਹੜਾ ਹੈਗਾ ਮੇਰੇ ਖਿਆਲ ਨਾਲ Punjab 'ਚ ਕੋਈ ਹਿੰਮਤ ਨਹੀਂ ਕਰੇਗਾ ਤੇ ਕੋਈ ਵਕਤਾ ਇਸ ਮੁੱਦੇ ਤੇ ਬੋਲਣ ਦੇ ਵਿੱਚ ਵੀ ਕੋਈ ਹਿੰਮਤ ਨਹੀਂ ਕਰਦਾ। ਤੁਸੀਂ ਬਹੁਤ ਵੱਡੀ ਹਿੰਮਤ ਕੀਤੀ ਆ, ਮੈਂ ਬਹੁਤ ਧੰਨਵਾਦੀ ਹਾਂ ਜੀ ਤੁਹਾਡਾ। ਜਿਹੜੀਆਂ ਗੱਲਾਂ ਸਾਡੇ ਯੂਥ ਨੂੰ ਨਹੀਂ ਪਤਾ ਸੀਗੀਆਂ, ਉਹ ਨਿਕਲ ਕੇ ਇਸ ਇੰਟਰਵਿਊ ਦੇ ਵਿੱਚੋਂ ਬਾਹਰ ਆਈਆਂ ਨੇ।
ਸੋ ਮੁੱਖ ਦੀ ਗੱਲ ਮੈਂ ਨਿਚੋੜ ਇਹ ਕੱਢਦਾ ਵੀ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਠੀਕ ਹੈ ਜੀ।
ਜੀ।
ਹੁਣ ਉਹੀ ਚੀਜ਼ ਹੈ ਵੀ ਜਦੋਂ ਤੇ ਵੇਲਾ ਸੀ ਉਦੋਂ ਤੇ ਆਪਾਂ ਇਕੱਠੇ ਹੋਏ ਨਾ Punjab ਬਚਾਉਣਾ।
ਹਾਂ
ਹੁਣ ਆਪਾਂ ਕਹਿੰਦੇ ਵੀ Punjab ਨਹੀਂ, ਠੀਕ ਹੈ, ਚਲੋ ਆਪਾਂ ਸਾਰੇ ਵੀਰ ਤੁਰੇ ਆ, ਪਰ ਆਪਣੀਆਂ ਜਿਹੜੀਆਂ ਗਲਤੀਆਂ ਨੇ ਨਾ, ਉਹਨਾਂ ਤੋਂ ਸਿੱਖਿਆ ਲੈ ਕੇ ਤੇ ਉਹਨਾਂ ਦਾ ਪਛਤਾਵਾ ਵੀ ਕਰ ਲੈਣਾ ਚਾਹੀਦਾ ਆ।
ਹਾਂ
ਇਹ ਚੀਜ਼ਾਂ ਬੜੀਆਂ ਜ਼ਰੂਰੀ ਹੁੰਦੀਆਂ ਨੇ।
ਜੀ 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 ਬਹੁਤ ਬਹੁਤ ਧੰਨਵਾਦ ਜੀ।
ਭੁੱਲ ਚੁੱਕ ਦੀ ਖਿਮਾ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।